ਨਾ ਹੈਗੇ ਸੀ।
ਮਾਸੀ ਜੀ, ਕਿੱਦਾਂ ਦਾ ਬਣਿਆ ਪ੍ਰਸ਼ਾਦਾ?
ਸਵਾਦ ਆ।
ਵਧੀਆ ਜੀ, ਠੀਕ ਆ ਜੀ। ਹੁਣ ਅਸੀਂ ਵੈਸੇ ਡੈਡੀ ਨੂੰ ਕਿਹਾ ਤਾਂ ਹੈਗਾ ਜੀ ਵੀ ਇਹੀ ਹਲਵਾਈ ਜੇ ਇੱਕ ਵਾਰ ਅ, ਬਾਕੀ ਡੈਡੀ ਦੇ ਹੁਣ ਆਪਣਾ ਉਹ ਹੈ, ਉਹਨਾਂ ਨੇ ਹੁਣ ਆਪਣੇ ਹਿਸਾਬ ਨਾਲ ਚੱਲ।
ਹੂੰ ਬਸ ਖੁਦ ਦੇਖਣਾ ਪੈਂਦਾ।
ਹਾਂਜੀ ਹਾਂ, ਤੇ ਬਾਕੀ ਦੇਖਦੇ ਆ ਜੀ ਹੁਣ ਕੀ ਬਣਦਾ। ਡੈਡੀ ਕਹਿੰਦੇ ਵੀ ਫੇਰ ਕਿਸੇ ਦਿਨ ਟਾਈਮ ਕੱਢ ਕੇ ਨਾ ਕਰੂੰਗੇ ਜੀ ਗੱਲਬਾਤ।
ਹੂੰ ਠੀਕ ਨਾ, ਚੀਜ਼ ਤਾਂ ਵਧੀਆ ਬਣਾਈ ਹੋਈ ਹੈ।
ਸਵਾਦ ਬਣਾਈ ਵੀ ਯਾਰ।
ਹੂੰ
ਚੀਜ਼ ਵਧੀਆ ਨਹੀਂ, ਵਧੀਆ ਬਣਾਉਂਦਾ ਮੰਮੀ ਜੀ ਇਹ ਹੈ ਨਾ ਸਾਰਾ। ਮੇਰਾ ਵੀ ਵਿਆਹ ਸਾਰਾ ਇਹਨੇ ਭੁਗਤਾਇਆ ਜੀ ਬਾਈ ਨੇ ਉਹ।
ਅੱਛਾ।
ਹਾਂਜੀ ਹਾਂ, ਤੇ ਬਾਈ ਦਾ ਵੀ ਇਹਨੇ ਉਹ ਭੁਗਤਾਇਆ ਤਾ ਜੀ।
ਠੀਕ।
ਉੱਦਾਂ ਵੀ ਜੇ ਜਿੱਦਾਂ ਹੁਣ ਆਪਣਾ ਬੇਬੀ ਸ਼ਾਵਰ ਕਰਿਆ ਤਾਂ ਜਾਂ ਇਹੀ ਤਾਂ ਜੀ, ਹਰੇਕ ਪ੍ਰੋਗਰਾਮ ਤੇ ਇਹੀ ਹੁੰਦਾ ਬਾਈ ਆਪਣੇ।
ਇਹਨੇ ਬਣਾਇਆ ਤਾਂ ਹਾਂ।
ਤੇ ਵਧੀਆ ਉੱਦਾਂ ਖਾਣਾ ਪੀਣਾ ਵਧੀਆ ਬਣਾਉਂਦਾ ਐਨ ਸਮਾਨ।
ਠੀਕ ਠੀਕ ਆ। ਚਾਚੇ ਰੋਟੀ ਖਿਲਾਤੀ ਤੇ
ਬਾ- ਬਾਕੀ ਹੁਣ ਤੁਸੀਂ ਦੱਸ ਦਿਓ ਜੀ ਕਿਵੇਂ ਦਾ ਬਣਿਆ।
ਵਧੀਆ ਬਣਿਆ ਹੋਇਆ ਸਮਾਨ ਤਾਂ।
ਚਾਚਾ ਜੀ ਨੂੰ ਤਾਂ ਜੀ ਅਹ, ਸਭ ਤੋਂ ਪਹਿਲਾਂ ਟੇਸਟ ਕਰਾਇਆ ਜੀ ਮੈਂ।
ਸਭ ਤੋਂ ਪਹਿਲਾਂ ਟੇਸਟ ਮੈਂ ਕਰਕੇ ਪਾਸ ਕਰਿਆ ਉਹ।
ਹਾਂਜੀ,
ਹਾਂ ਹੁਣ
ਨਹੀਂ ਸੌਂਦਾ ਤਾਂ ਮੈਂ ਤਾਂ ਪੁੱਛਿਆ।
ਮੈਨੂੰ ਹਾਂ
ਨਾਲੇ ਹੋਰ ਗੱਲ ਆ ਜੀ, ਚਾਚਾ ਜੀ ਦੇ ਕਲਾਸ ਮਤਲਬ ਇੱਕ ਕਲਾਸ ਸੀਨੀਅਰ ਆ ਜੀ ਬਾਈ ਉਹ।
ਇੱਕ ਇੱਕ ਸੀਨੀਅਰ ਹੈ ਮੇਰੇ ਤੇ ਇੱਕ ਕਲਾਸ ਅੱਗੇ ਪੜ੍ਹਦਾ।
ਅੱਛਾ, ਫਰੈਂਡ ਨਿਕਲ ਗਿਆ ਫਿਰ ਤਾਂ ਤੇਰਾ।
ਹਾਂਜੀ
ਗੁਰਮਤਿ ਮਾਡਲ ਸਕੂਲ ਚ ਪੜ੍ਹਿਆ ਵਾ ਮੇਰੇ ਨਾਲ।
ਠੀਕ
ਹਾਂ।
ਮੈਂ ਖਾਲਸਾ ਸਕੂਲ ਚ ਸੋਚਦਾ ਤਾਂ, ਪਰ ਗੁਰਮਤਿ ਮਾਡਲ ਸਕੂਲ ਚ ਇਕੱਠੇ ਪੜ੍ਹੇ ਹੋਏ ਸੀ।
ਠੀਕ ਹੈ।
ਹੂੰ, ਨਾ ਨਾ ਠੀਕ ਆ ਠੀਕ।
ਹੂੰ ਇਕੱਠਿਆਂ ਨਾਲ ਤਾਂ ਜ਼ਿਆਦਾ ਉਹ ਪ੍ਰਾਈਵੇਟ ਸਕੂਲ ਤਾਂ ਕਿੰਨੇ ਕਿੰਨੇ ਕੁ ਬੱਚੇ ਹੁੰਦੇ ਤੇ ਸ- ਮੇਰੀ ਕਲਾਸ ਚ ਅਹ, ਛੇ ਮੁੰਡੇ ਤੇ ਬਸ ਛੇ ਕੁ ਕੁੜੀਆਂ ਨਾ। ਹੁਣ ਹੁਣ ਬਹੁਤ ਆ, ਹੁਣ ਤਾਂ ਸਮਾਂ ਹੀ ਬਹੁਤ ਚੇਂਜ ਹੋ ਗਿਆ।
ਹਾਂ,
ਤੇ ਗਾਹਾਂ ਖਾਲਸਾ ਸਕੂਲ ਚ ਗਿਆ, ਉੱਥੇ ਸੱਠ ਮੁੰਡੇ ਚਾਲੀ ਕੁੜੀਆਂ ਦੀਆਂ, ਆ ਸਿਸਟਮ ਦਾ ਤੇ
ਬੱਲੇ, ਚਾਚਾ ਜੀ ਦਾ ਦਿਮਾਗ ਹਜੇ ਵੀ ਐਨ ਪੂਰਾ ਹੈ, ਕੱਲਾ ਕੱਲਾ ਯਾਦ ਆ ਸਿਸਟਮ।
ਰਸ ਨੂੰ ਪੜਿਆ ਬਹੁਤ ਹੈ।
ਸਿਸਟਮ ਯਾਦ ਇਹਦਾ। ਦਸ ਸਾਲ ਮੈਂ ਇਕੱਠੇ ਹੀ ਪੜ੍ਹੇ ਅਸੀਂ ਜਵਾਕਾਂ ਦੇ ਵਿੱਚ ਤੇ ਦੋ ਸਾਲ ਉੱਧਰ ਲਾ।
ਉਦਾਂ ਹੀ ਦਾ ਕੰਮ ਦਾ ਬੈਂਡ ਵਜਾਉਂਦਾ ਤਾਂ ਛੁੱਟੀਆਂ ਦੇ ਕੰਮ ਦੀ।
ਚਾਚੇ ਨੇ ਸ਼ਰਾਰਤਾਂ ਵੀ ਯਾਦ ਹੋਣੀਆਂ ਵੀ
ਹਾਂਜੀ।
ਉਹ ਤਾਂ ਹੈ।
ਕਿਹੜੀਆਂ ਕਰਦਾ ਤਾ ਮੈਂ।
ਛੁੱਟੀਆਂ ਦਾ ਕੰਮ ਤਾਂ ਚਾਹੇ ਨਹੀਂ ਤਾਂ ਐਡਵਾਂਸ ਕੰਮ ਕਰ ਦਿੰਦਾ ਐਡਵਾਂਸ।
ਕਿੰਨੀ ਕੁ ਕਟਾਈ ਆਂਟੀ ਆ?
ਅੱਛਾ ਜੀ।
ਬਲਜਿੰਦਰ ਦੀਆਂ ਕਾਪੀਆਂ ਦਾ ਵੀ ਕੰਮ ਨਿਬੇੜ ਦਿੰਦਾ ਤਾ।
ਮਾਸੀ ਉਹ ਲਾਈਟ ਕਰਿਓ ਮੜੀ ਬੰਦ।
ਇੱਕ ਇੱਕ ਪਤਾ ਕਿਆ ਸਿਸਟਮ ਦਾ ਉੱਥੇ ਸਕੂਲ ਦੇ ਵਿੱਚ, ਖਾਲਸਾ ਸਕੂਲ ਦੇ ਵਿੱਚ ਨਾ ਵੀਰਵਾਰ ਨੂੰ ਹੁੰਦਾ ਸੀ ਕਿ ਵੀ ਵਿਦਆਊਟ ਵਰਦੀ ਜਾ ਸਕਦੇ ਸੀ।
ਅੱਛਾ ਜੀ।
ਹਾਂ, ਮੈਂ ਘਰ ਤੇ ਲੜਿਆ ਲੜਿਆ, ਘਰਦਿਆਂ ਨੂੰ ਕਿਹਾ ਵੀ ਮੈਨੂੰ ਪੈਸੇ ਦਿਓ, ਮੈਂ ਤਾਂ ਕੱਪੜੇ ਲੈਣੇ ਵੀ ਸਕੂਲ ਤੇ ਜਾਣਾ।
ਹਾਂਜੀ।
ਮੈਂ ਕਾਲੇ ਰੰਗ ਦੀ ਜੀਨ ਲੈ ਲਈ, ਚਿੱਟੇ ਰੰਗ ਦੀ ਸ਼ਰਟ ਲੈ ਲਈ।
ਹਾਂਜੀ।
ਉਧਰ ਬਈ ਮਾਸਟਰ, ਉਧਰ ਸਰਦੀਆਂ ਦਾ ਟਾਈਮ ਤਾਂ ਮਤਲਬ, ਤੇ ਸਾਨੂੰ ਛੱਤ ਪਰ ਬਿਠਾ ਲਿਆ ਮਾਸਟਰ ਨੇ। ਧੁੱਪ ਨਿਕਲੀ ਵੀ, ਕਹਿੰਦਾ ਚਲੋ ਉੱਪਰ ਚੱਲਦੇ ਆ। ਉਹ ਜਾਗਰ ਸਿੰਘ ਮਾਸਟਰ ਸੀ। ਤੇ ਅਸੀਂ ਭਾਈ ਉੱਪਰ ਚੱਲ ਕੇ ਬਹਿ ਗਏ, ਥੱਲੇ ਟਾਟ ਕਿਹੜੇ ਤੇ ਥੱਲੇ ਦਾ ਡੈਕਸ ਹੈ ਤੇ ਸਕੂਲ ਤੋਂ ਉੱਪਰ ਆਇਆ ਨਹੀਂ ਤੇ ਮੈਂ ਬਹਿ ਗਿਆ ਬੇਸੁਭਾਅ ਜਾ ਹੋ ਕੇ, ਉਹ ਮਿੱਟੀ ਮੇਰੇ ਪਿੱਛੇ ਕਾਲੀ ਪੈਂਟ ਨੂੰ ਲੱਗ ਗਈ ਸਾਰੀ।
ਹੂੰ।
ਉਹ ਚੱਪਲੀ ਮਾਰ ਕੇ ਬੈਠਾ, ਉਹ ਪੈਂਟ ਝਾੜੇ ਕਰਾਂ ਕਿੱਥੇ ਸਾਫ ਹੁੰਦੀ ਮਿੱਟੀ।
ਹੂੰ।
ਬੁਰਾ ਹਾਲ ਹੋ ਗਿਆ ਸਾਲਾ। ਗਿਆ ਤਾਂ ਟੌਰ ਕੱਢ ਕੇ ਬਣ ਕੁਛ ਹੋ ਰਹੇਗਾ, ਸਾਰੇ ਮੈਨੂੰ ਮਜ਼ਾਕ ਕਰੀ ਜਾਣਾ ਵੀ ਆ ਕਿਆ ਕਰਿਆ ਪਿਆ।
ਕਰਨ ਮੰਗਿਆ ਕਰਨ ਦੀ ਕਾਪੀ ਆ।
ਕਰਨ ਮੇਰੀ ਕਾਪੀ ਆ।
ਕਰਨ ਦੇ ਕੱਪੜੇ ਪਾ ਦੋ ਥੋੜੀ ਦੇਰ ਤੱਕ, ਜੇ ਚਿੱਟਾ ਸੂਟ ਤੁਹਾਨੂੰ ਚਿੱਟਾ ਦਿਖ ਗਿਆ।
ਹਾਂਜੀ,
ਚੱਲ ਕੋਈ ਨਾ, ਨਿਆਣਿਆਂ ਦੇ ਕੰਮ ਕਿਆ ਹੁੰਦੇ ਆ, ਇਹੀ ਹੁੰਦੇ ਆ।
ਹੋ ਜਾਂਦਾ ਜੀ। ਆਂਟੀ ਤੁਸੀਂ ਇੱਧਰੇ ਬਹਿ ਗਏ, ਕੁਰਸੀ ਲੈ ਲੈਣੀ ਸੀ।
ਆਂਟੀ ਲੁਕੀ ਬੈਠੀ ਆ।
ਮੈਂ ਉਹਨਾਂ ਚ ਖਾਣੀ ਰੋਟੀ।
ਜਵਾਈ ਨੂੰ ਕਹਿ ਕੇ ਹੱਡੀਆਂ ਨੂੰ ਕੁਛ।
ਆਂਟੀ ਕਿੱਦਾਂ ਬਣਿਆ ਜੀ ਪ੍ਰਸ਼ਾਦਾ?
ਵਧੀਆ।
ਵਧੀਆ ਬਣਿਆ ਜੀ? ਠੀਕ ਆ ਜੀ।
ਮੈਂ ਮੈਂ ਐ ਨਾ ਮੈਂ ਉਹਨੇ ਚ ਤਾਂ ਖਾਣ ਲੱਗੀ ਆਂ, ਮੈਂ ਹੁਣ ਜਵਾਈ ਨੂੰ ਗਾਲਾਂ ਗੂਲਾਂ ਕੱਢ ਕੇ ਪਾਸੇ ਖਾਣ ਲੱਗ ਗਈ।
ਮੈਨੂੰ ਹੀ ਨਹੀਂ ਪੁੱਛਦੇ, ਦੇਖ ਲੈ। ਮੈਨੂੰ ਇਹ ਨਹੀਂ ਪੁੱਛਦੇ, ਸਾਰਿਆਂ ਨੂੰ ਪੁੱਛ ਲਿਆ ਵਾ।
ਤੂੰ ਵੀ ਤੂੰ ਵੀ ਦੱਸ ਦੇ ਕਿੱਦਾਂ ਬਣਿਆ।
ਦੇਖੋ, ਆ ਵੀ ਸਵਾਦ ਆ ਬੂੰਦੀ, ਆ ਵੀ ਸਵਾਦ ਆ, ਵੀ ਸਵਾਦ ਆ, ਨਹੀਂ ਸਵਾਦ ਬਸ।
ਹੂੰ। ਇਹ ਇਹ ਕਾਹਤੇ ਨਹੀਂ ਸਵਾਦ?
ਬਸ ਪਤਾ
ਇਹ ਤਾਂ ਜ਼ਿਆਦਾ ਸਵਾਦ ਆ। ਚਾਚਾ ਜੀ ਕਹਿੰਦੇ, ਚਾਚਾ ਜੀ ਮਟਰ ਪਨੀਰ ਨੂੰ ਕਹਿੰਦੇ ਸਵਾਦ ਨਹੀਂ।
ਉਹਦੀ ਰੂਹ ਨਹੀਂ ਭਰੀ ਵੀ ਹੈ, ਜਦ ਦਿਲ ਨਹੀਂ ਕਰਦਾ ਉਹਦਾ ਖਾਣ ਨੂੰ,
ਉਹ ਜਾਣ ਕੇ
ਨਹੀਂ ਮੈਂ ਮੈਨੂੰ ਪ- ਮੈਨੂੰ ਪਤਾ ਹੈ, ਮੈਨੂੰ ਛੇੜਦੀ ਜਾਣਾ ਹੈ।
ਹੁਣ ਜੋ ਮਰਜ਼ੀ ਕਰੀ ਜਾਵੇ।
ਜਿਹੜੇ ਜਿਹੜੀ ਚੀਜ਼ ਰਵਿੰਦਰ ਨੂੰ ਪਸੰਦ ਆ, ਉਹ ਨਹੀਂ ਪਸੰਦ।
ਹੈਂ?
ਆ ਥੋੜੀ ਜਿਹੀ ਗਲਤ ਗੱਲ ਕਹਿ ਗਈ। ਹੁਣ ਹਰ ਗੁਣ ਨੂੰ ਵੀ ਪਿਆਰ ਕਰਦਾ ਉਹ ਉਹ ਵੀ ਨਹੀਂ ਪਸੰਦ ਮਟਰ ਦੀ ਪਨੀਰ ਦੀ ਸਬਜ਼ੀ ਨਾਲ ਤੋਂ ਬਾਅਦ ਮਾੜਾ ਨਹੀਂ ਕਹਿਣਾ।
ਹਾਂ ਹਾਂ, ਸਹੀ ਗੱਲ ਆ।
ਨਾ ਨਾ, ਸਭ ਸਵਾਦ ਆਪਣੀ ਆਪਣੀ ਜਗ੍ਹਾ, ਸਭ ਵਧੀਆ।
ਤੇ ਬਿਲਕੁਲ ਬਿਲਕੁਲ। ਹੂੰ,
ਮਿਹਨਤ ਕਰੀ ਵੀ ਹੈ ਸਾਰੀ।
ਮਿਹਨਤ ਕਰੀ ਹੋਈ ਹੈ ਜੀ, ਬਿਲਕੁਲ ਬਿਲਕੁਲ। ਤੇ ਚਲੋ ਛਕੋ ਜੀ ਫਿਰ ਪ੍ਰਸ਼ਾਦਾ।
ਹੂੰ।
ਬਾਈ ਜਿਹੜੇ ਬੰਦੇ ਦਾ ਘਰ ਦਾ ਪ੍ਰੋਗਰਾਮ ਹੁੰਦਾ, ਉਹਨੂੰ ਤਾਂ ਪ੍ਰਸ਼ਾਦਾ ਸਭ ਤੋਂ ਬਾਅਦ ਵਿੱਚ ਖਾਣਾ ਪੈਂਦਾ।
ਅੱਛਾ।
ਹੂੰ। ਸਾਰਾ ਕੰਮ ਨਿਬੜ ਗਿਆ, ਸਾਰੇ ਰਿਸ਼ਤੇਦਾਰ ਜਾਣ ਦੀ ਤਿਆਰੀ 'ਚ ਆ,
ਅੱਛਾ।
ਪਰ ਪ੍ਰਸ਼ਾਦਾ ਹੋਣ ਲੱਗੇ ਆਪਾਂ ਛਕਣ।
ਹਾਂ, ਵਧੀਆ ਗੱਲ ਆ।
ਹੂੰ।
ਇੱਧਰ ਵੇਲਾ ਕਾਕਾ ਬੈਠਾ ਹੈ ਜੀ, ਦੇਖਿਓ ਮੈਨੂੰ ਕਿਵੇਂ ਦੇਖਦਾ ਇਹ।
ਇਹ ਤਾਂ ਮੈਂ ਕਿਹੜਾ ਸਾਡਾ ਇਹਦਾ
ਹਾਂ, ਕਾ ਹੋ ਗਿਆ?
ਧਿਆਨ ਨਾਲ ਦੇਖਦਾ ਹੈ ਨਾ।
ਮੈਂ ਆ ਗਈ ਫੇਰ ਤੇਰੇ ਕੋਲ, ਤੇ ਕੋ ਆ ਗਈ ਮੈਂ। ਆਓ ਫੇਰ
ਕਹਿੰਦਾ ਤਾਂ ਮੈਂ ਸੁੱਤੀ ਪਈ ਪਿਆ ਵਜਾਤਾ ਆਈ ਨੀ, ਹੁਣ ਆਏ ਹੈ ਨਾ, ਤੇ ਹੁਣ ਆਈ।
ਤੇਰੀ ਦੀਦੀ ਆ ਗਈ, ਤੂੰ ਛੁੱਤਾ ਪਿਆ ਰਹਿ ਗਿਆ।
ਹਾਂ,
ਸ਼ਰਮ ਕਰ ਕੁਛ ਸ਼ਰਮ, ਤੂੰ ਬੜਾ ਵੀਰ ਬਣ ਗਿਆ, ਜ਼ਿੰਮੇਵਾਰੀ ਪੈ ਗਈ ਤੇਰੇ ਪਰ।
ਹੱਸਦਾ ਏ, ਹਾਸੀ ਆਉਂਦੀ ਹੈ ਨਾ ਹੈ।
ਇੱਕ ਗੱਲ ਆ ਦੀਦੀ,
ਹਾਂਜੀ ਪੁੱਤ।
ਹਾਂ
ਜਿਵੇਂ ਹੁਣ ਅਹ, ਜਦ ਵਿਆਹ ਹੋਏ ਆਪਣੀ ਦੀਦੀਆਂ ਦੇ ਵੀ, ਇੱਧਰ ਸਰਦਾਰ ਜੀ ਨੂੰ ਟੈਨਸ਼ਨ ਤੀ, ਚਲੋ ਪਾਪਾ ਜੀ ਰਾਈ ਵੀ ਬੈਠੇ ਤੇ, ਹੁਣ ਜਿਵੇਂ ਹਰਗੁਣ ਤੇ ਨੂਰ ਦਾ ਵਿਆਹ ਹੋਣਾ, ਫਿਰ ਇਹਨੂੰ ਟੈਨਸ਼ਨ ਹੋਣੀ ਆ ਹਨਾ, ਵੀ ਵੀ ਭੈਣਾਂ ਦੇ ਵਿਆਹ ਕਰਨੇ ਆ।
ਹਾਂ ਹਾਂ ਹਾਂ, ਵਿਆਹ ਹੀ ਹੈ। ਹਾਂ, ਭੈਣਾਂ ਦੇ ਵਿਆਹ।
ਉਹ ਤਾਂ ਫਿਰ ਹੈਗਾ ਹੀ ਆ
ਆਹੋ ਫੇਰ ਆਏ ਗੱਲ ਅੱਗੇ ਅੱਗੇ ਤੁਰਦੀ ਆ ਹਨਾ, ਦੇਖ ਲਓ
ਹੋਰ ਕਿਆ।
ਬਾਈ, ਇਹ ਜ਼ਿੰਮੇਵਾਰੀ ਬਣ ਜਾਂਦੀ ਆ ਭੈਣ ਦੀ ਭਰਾ ਪਰ ਵੀ ਭਾਈ ਅਸੀਂ ਵਿਆਹ ਕਰਨਾ ਆਪਣੀ ਕੁੜੀ ਦਾ, ਹਨਾ, ਪੜ੍ਹਾਉਣੀ ਲਿਖਾਉਣੀ ਬਹੁਤ ਬੜੀ ਜ਼ਿੰਮੇਵਾਰੀ ਹੁੰਦੀ ਇਹ ਭਰਾ ਪਰ ਆਪਣਾ।
ਮਹਾਰਾਜ ਨੇ ਵਿਉਂਤਾਂ ਬਣਾਈਆਂ ਹੋਈਆਂ। ਹੂੰ ਹੂੰ ਹੂੰ
ਭਰਾ ਚਾਹੇ ਛੋਟਾ ਹੋਵੇ, ਉਹਨੂੰ ਸਭ ਤੋਂ ਜ਼ਿਆਦਾ ਫਿਕਰ ਹੁੰਦੀ ਆਪਣੀ ਭੈਣ ਦੀ, ਚਾਹੇ ਭੈਣ ਤੇ ਛੋਟਾ ਹੋਵੇ ਚਾਹੇ, ਠੀਕ ਨੀ, ਇਹ ਗੱਲ ਆ।
ਇਹ ਗੱਲ ਤਾਂ ਹੈਗੀ ਆ। ਹੂੰ, ਕੁਛ ਵੀ ਆ। ਹਾਂ। ਹੂੰ, ਦੇਖੀ ਕੀ ਕਰਦਾ ਲੈ।
ਪਰ ਸਾਡੇ ਭਾਈਆਂ ਨੇ ਭਾਈ ਜ਼ਿੰਮੇਵਾਰੀਆਂ ਬਹੁਤ ਨਿਭਾਈਆਂ।
ਫੜ ਲਾ, ਫੜ ਲਾ, ਫੜ ਲਾ, ਫੜ ਲਾ।
ਨਵਾਤੀਆਂ, ਉਹੀ ਤਾਂ ਗੱਲ ਹੈ ਨਾ। ਹਾਂ, ਮੰਮਾ
ਬਈ ਜਾਣੀ ਕਿ ਜਿੰਨੀ ਇਹਨਾਂ ਦੀ ਅਸੀਂ ਕਹਿੰਦੇ ਤੇ ਵੀ ਨਿਆਣੀ ਉਮਰ ਆ, ਨਿਆਣੀ ਉਮਰ 'ਚ ਵੀ ਇਹਨਾਂ ਨੇ ਬੜੇ ਤੇ ਵੀ ਮੈਂ ਕਹਿੰਦੀ ਵੱਧ ਉਹ ਕਰਿਆ ਏ।
ਕਰਤਾ। ਹਾਂ ਚਲੋ ਮਹਾਰਾਜ ਦਾ ਦੇਣ।
ਹਾਂ, ਕਦੇ ਕਿਸੇ ਤੇ ਹਾਕਾ ਨਹੀਂ ਕਰਾਇਆ ਵੀ ਆਹ ਨਹੀਂ ਕਰਿਆ, ਉਹ ਨਹੀਂ ਕਰਿਆ, ਸਭ ਕੁਝ ਵਧੀਆ ਕਰਿਆ ਇਹਨਾਂ ਨੇ।
ਹੂੰ
ਕਦੀ ਨਹੀਂ ਕਦੀ ਅੱਜ ਤੱਕ ਉਹ ਹੋਈ ਨੌਬਤ ਆਈ ਵੀ ਹਾਂ ਕਿਸੇ ਨੂੰ ਕਹਿਣਾ ਪਵੇ ਇਹਨਾਂ ਨੂੰ ਵੀ ਤੁਸੀਂ ਆਹ ਕਰ ਦੋ, ਉਹ ਕਰ ਦੋ।
ਹੂੰ
ਯਾਨੀ ਕਿ ਜਿਹੜੀ ਨਿਆਣੀ ਉਮਰ 'ਚ ਤਾਂ ਪੂਰਾ ਇਹਨਾਂ ਨੇ ਉਹ ਕਰਿਆ ਵੀ ਬੜਿਆਂ ਵਰਗਾ ਕੰਮ ਕਰਿਆ ਪੂਰਾ, ਵੀ ਹਾਂ ਕੋਈ ਕਹੇ ਨਾ ਸਾਨੂੰ ਵੀ ਸਾਡੀ ਭੈਣਾਂ ਨੂੰ ਆਹ ਨਹੀਂ ਕਰਿਆ, ਉਹ ਨਹੀਂ ਕਰਿਆ।
ਹਾਂ ਉਹ ਨਹੀਂ ਕਰਿਆ, ਠੀਕ ਕਰਿਆ। ਚਲੋ ਮਹਾਰਾਜ ਨੇ ਕਰਵਾਇਆ ਜਰੀਆਂ ਇਹਨਾਂ ਨੂੰ ਬਣਾਇਆ, ਠੀਕ
ਬਿਲਕੁਲ।
ਹੋਰ ਹੋਰ
ਹੈ। ਇਹਨਾਂ ਵਰਗੇ ਭਾਈ ਭਾਈ ਸਭ ਨੂੰ ਮਿਲਣ,
ਹਾਂ, ਸਭ ਨੂੰ ਮਿਲਣ, ਪ੍ਰਮਾਤਮਾ ਸਭ ਨੂੰ ਦੇਵੇ।
ਠੀਕ ਹੈ। ਹਾਂ ਭਾਈ ਤਾਂ ਮਿਲਣ, ਘਰ ਵਾਲੇ ਵੀ ਮਿਲਣ, ਬਸ ਥੋੜੇ ਜਿਹੇ ਜਿਹੜੇ ਗੁਣ ਆ ਉਹ ਨਾ ਹੋਣ, ਜਿਹੜੇ ਇਹਨਾਂ ਨੂੰ ਗੁਣ ਲੱਗਦੇ ਆ ਉਹ ਸਾਨੂੰ ਆ ਗੁਣ ਲੱਗਦੇ ਆ।
ਹਾਂ ਆ ਹਾਂ ਨਾ ਹਰੇਕ ਕੰਮ ਸਾਡਾ ਸਾਥ ਦਿੰਦੇ ਆ, ਹੋਰ ਕਿਆ।
ਹਾਂ ਆਹ ਗੱਲ ਕਹਿਣੇ ਭੈਣਾਂ ਪਰ ਨੂੰ ਇਹ ਜਾਨ ਛਿੜਕਦੇ ਆ, ਮੈਂ ਝੂਠ ਨਹੀਂ ਬੋਲਦੀ, ਭੈਣਾਂ ਪਰ ਨੂੰ ਇਹ ਜਾਨ ਛਿੜਕਦੇ ਆ, ਘਰ ਵਾਲੀਆਂ ਪਰ ਨੂੰ ਗਾਲਾਂ ਛਿੜਕਦੇ ਆ।
ਹਾਂ ਹੂੰ ਆਹੋ, ਨਾ ਇਹ ਜੀ ਤਾਂ ਕੋਈ ਗੱਲ ਨਹੀਂ ਹੈਗੀ।
ਲੈ ਜਿਹਦੇ ਪਰ ਬੀਤਦੀ ਆ ਉਹਨੂੰ ਪਤਾ ਹੈ।
ਨਾ ਨਾ, ਇਹ ਜੀ ਕੋਈ ਗੱਲ ਨਹੀਂ ਹੈਗੀ। ਲੈ ਸਾਨੂੰ ਵੀ ਪਤਾ ਏ।
ਮੈਂ ਤਾਂ ਹੁਣ ਇੱਕ ਨਵੀਂ ਟੈਕਨੀਕ ਲੈਣੀ ਆ।
ਦੀਦੀ, ਇਹ ਤਾਂ ਬਾਈ ਗੱਲ ਗਲਤ ਆ ਹਨਾ।
ਹਾਂ, ਹੋਰ ਕਿਆ, ਤਾਂ ਸਰਾਸਰ ਗਲਤ ਆ।
ਨਹੀਂ ਪਤਾ ਹੁਣ ਪਾਪਾ ਜੀ, ਹੁਣ ਮੈਂ ਪਤਾ ਕਿਆ ਕਰਿਆ ਇਹਨਾਂ ਤੇ, ਇਹ ਇਹਨਾਂ ਨੇ ਆਪਣੀ ਕੋਈ ਗਲਤੀ ਨਹੀਂ ਨਾ ਮੰਨਣੀ, ਮੈਂ ਇਹਨਾਂ ਨੂੰ ਕਹਿਣਾ ਕਹੋ ਸੌਰੀ, ਇਹਨਾਂ ਨੇ ਕਹਿਣਾ ਮੈਂ ਕਦੇ ਕਹਾ ਸੌਰੀ ਸੌਰੀ, ਮੈਂ ਕਹਾ ਹੁਣ ਬੋਲਤਾ ਨਾ ਦੋ ਵਾਰੀ ਕਿਹਾ ਨਾਲੇ ਤੁਸੀਂ ਸੌਰੀ ਸੌਰੀ।
ਨਾ ਨਾ, ਕਰਦਾ ਬੋਲੇ ਦਿੰਦਾ ਹੈ।
ਹੋਰ ਕਿਆ। ਚਲ ਕੋਈ ਨੀ।
ਹੂੰ
ਉਹ ਸਬਜ਼ੀ ਸੱਚੀ ਬਹੁਤ ਸਵਾਦ ਬਣੀ ਵੀ ਆ।
ਹੂੰ
ਮੈਂ ਉਹ ਜ਼ਿਆਦਾਤਰ ਮਿਕਸ ਸਬਜ਼ੀ ਖਾਧੀ ਆ, ਮੈਨੂੰ ਉਹ ਜ਼ਿਆਦਾ ਪਸੰਦ ਆ। ਮੈਂ ਇਹ ਤਾਂ ਖਾਧੀ ਉਹ ਨਹੀਂ, ਟੇਸਟੀ ਨਹੀਂ ਕਰੀ ਹੈਗੀ।
ਸਾਰੀ ਸਵਾਦ ਬਣੀ ਹੋਈ ਸਬਜ਼ੀਆਂ।
ਮੈਨੂੰ ਮਟਰ ਪਨੀਰ ਘੱਟ ਪਸੰਦ ਆ।
ਸਾਰਾ ਕੁਝ ਵਧੀਆ ਬਣਿਆ ਹੋਇਆ।
ਹਾਂ ਬਹੁਤ ਸਵਾਦ ਆ।
ਮੇਰੇ ਨਾ ਦੰਦੀ ਵੱਢ ਹੋ ਗਈ ਕੱਲ ਪਰਸੋਂ ਅੰਦਰ, ਤਾਂ ਕਰਕੇ ਉਹਨੇ ਥੋੜੀਆਂ ਮਿਰਚਾਂ ਜ਼ਿਆਦਾ ਲੱਗ ਰਹੀਆਂ, ਪਰ ਬਾਕੀ ਸਾਰਿਆਂ ਨੂੰ ਬਹੁਤ ਸਵਾਦ ਲੱਗੀ।
ਮੈਨੂੰ ਗਾਲਾਂ ਕੱਢਦੇ ਹੋਣੇ ਆ ਇਹ, ਦੇਖ ਲਾ।
ਆਈ ਵੱਢ ਹੋ।
ਤਾਂ ਹੀ ਵੱਢ ਹੋ ਗਈ, ਬਾਬਾ ਜੀ ਨੇ ਨਾਲ ਦੀ ਨਾਲੇ ਕਰਤਾ ਕੰਮ।
ਜਿਹੜਾ ਜੇ ਕੋਈ ਹੋਰ ਬੰਦਾ ਯਾਦ ਕਰਦਾ ਹੋਵੇ ਫਿਰ ਦੰਦੀ ਵੱਢ ਹੁੰਦੀ ਹੁੰਦੀ, ਤੂੰ ਯਾਦ ਕਰਕੇ ਗਾਲਾਂ ਗੂਲਾਂ ਕੱਢਦੀ ਹੋਣੀ ਆ ਤਾਂ ਵੱਢ ਹੋ ਗਈ।
ਹਾਂ,
ਚਲੋ ਏਦਾਂ ਲਾ ਲਓ, ਏਦਾਂ ਲਾ ਲਓ, ਹੋਰ ਕੀ ਚਾਹੀਦਾ।
ਹੂੰ ਹੂੰ
ਆ ਮੇਰਾ ਚੂਹਾ ਲੈ ਮਨਕੀਰਤ ਓਏ, ਕਾ ਕਹਿੰਦਾ ਸੀ ਤੂੰ, ਕਾ ਕਹਿੰਦਾ ਸੀ ਕੋਮਾ ਕੋਮਾ ਤਾਂ ਤੈਨੂੰ ਮੈਂ ਪਿੱਛੇ ਤੇ ਪਾਪਾ ਪਾਪਾ ਕੋਮਾ ਆਦਾ ਸੀ ਤੈਨੂੰ ਬਾਰਿਆ ਮੈਂ ਪਿੱਛੇ ਤੇ ਕਿਸੇ ਨੇ ਤੈਨੂੰ ਐਨਾ ਇੰਨਾ ਵਾਰਿਆ।
ਮਾਮੀ ਜੀ, ਕੱਲ ਦੇ ਆਪਾਂ ਰਾਤ ਆਏ ਸੀਗੇ ਹੈ, ਮੈਂ ਇਹਨਾਂ ਕਹਿੰਦੀ ਸੀਗੀ,
ਹਾਂਜੀ ਹੂੰ
ਹਾਂ, ਇੱਧਰ ਵੀ ਦੇਖਣਾ ਫਿਰ।
ਹਾਂ, ਇਹਨੂੰ ਪਤਾ ਲੱਗੀ, ਕਹਿੰਦੀ ਪਾਪਾ ਪਾਪਾ ਬੋਲਤਾ ਇਹਨੇ।
ਲੈ
ਪਾਪਾ ਜੀ ਆਹ ਟਾਈਮ ਦੀ ਧੁੱਪ ਮਿੱਠੀ ਜੀ ਲੱਗਣ ਲੱਗ ਗਈ ਵਧੀਆ ਉਹ ਹਨਾ, ਹੁਣ ਜਿਵੇਂ ਕਣਕ ਦੀ ਧੁੱਪ ਤੇ ਧੁੱਪ ਤੇ ਹੁਣ ਮਿੱਠੀ ਮਿੱਠੀ ਜੀ ਲੱਗਣ ਲੱਗ ਗਈ ਸਰੀਰ ਨੂੰ ਇਹ ਧੁੱਪ, ਮੌਸਮ ਚੇਂਜ ਹੋ ਰਿਹਾ ਵੀ।
ਮਨ ਆ ਪਿਆਜ਼ ਕਿਆ
ਹਾਂ, ਸੇਕ ਨਹੀਂ ਰਿਹਾ ਹੁਣ ਧੁੱਪ ਦਾ।
ਹਾਂ ਚਲੋ ਠੀਕ ਆ ਜੀ ਫਿਰ।
ਨਾ ਨਾ ਨਾ।
ਕੈਮਰਾ ਤਾਂ ਚੜ ਗਿਆ ਸਿਰ ਤੇ।
ਖੁੱਲ ਕੇ ਨਹੀਂ ਬੋਲਦਾ ਅੱਗੇ।
ਖੁੱਲ ਕੇ ਨਹੀਂ ਬੋਲਦਾ। ਆਈ ਮੀਨ
ਨਹੀਂ, ਇਹ ਤਾਂ ਗੱਲ ਮੈਂ ਵੀ ਨੋਟ ਕਰੀ ਆ, ਖੁੱਲ ਕੇ ਜੇ ਨਹੀਂ ਬੋਲਦਾ,
ਅੱਜ ਕੁਛ ਹੋਇਆ ਵਾ ਇਹਨੂੰ।
ਆ ਲੜਿਆ ਵਾ ਮੇਰੇ ਨਾਲ, ਲੜਿਆ ਵਾ ਮੇਰੇ ਨਾਲ।
ਖੁੱਲਣ ਜੋਗੇ ਹੋਏ ਨਹੀਂ ਨਾ, ਹਾਲੇ ਖੁੱਲੇ ਨਹੀਂ ਆ ਨਾ, ਪਹਿਲਾਂ ਖੁੱਲਣ ਜੋਗੇ ਹੋਣੇ।
ਖੁੱਲਦਾ ਨਹੀਂ। ਹਾਂ,
ਰਹਿਣ ਦੇ ਭਰਾਵਾ, ਜ਼ਿਆਦਾ ਨਾ ਖੁੱਲ ਜੀ।
ਫੇਰ ਤੁਹਾਡੀ ਆੜ ਚ ਚ ਧਰਨਾ ਲਾ ਲੈਣਾ ਸੀ ਉੱਥੇ ਜਾ ਕੇ ਵਿਆਹ ਮੰਗ
ਅੱਛਾ ਜੀ।
ਤੁਸੀਂ ਰਹਿ ਜਾਂਦੇ ਅੱਜ, ਰਹਿ ਜਾਂਦੇ।
ਹੈਂ। ਘਰ ਵੀ ਔਖਾ ਹੈ ਨਾ।
ਚਲੋ
ਇਹ ਕਹਿੰਦਾ ਮੈਂ ਦਵਾਈ ਗੋਲੀ ਨਹੀਂ ਮੇਰੇ ਕੋਲ ਉੱਥੇ
ਇੱਕ ਦਬਾਅ ਰਹਿ ਗਿਆ ਵਿੱਚ।
ਚਲ, ਦਵਾਈ ਤਾਂ ਤੁਹਾਨੂੰ ਮੈਂ ਇੱਥੇ ਤੇ ਦਵਾ ਦਿੰਨੀ ਆ।
ਦਵਾਈ ਲਿਆਉਣੀ ਨਹੀਂ, ਜਿਹੜੀ ਮੇਰੀ ਲੱਗੀ ਉਹੀ ਖਾਊਂ। ਸ਼ੂਗਰ ਦੀ ਵੀ ਆ, ਹਾਰਟ ਦੀ ਵੀ ਆ, ਕੀ ਕੀ ਖਾਊਂ।
ਆਪਾਂ ਕਿਸੇ ਤੇ ਫੋਟੋ ਮੰਗਾ ਲੂੰਗੇ, ਮੈਡੀਕਲ ਹੈਗਾ, ਤੁਸੀਂ ਰਹਿਣ ਵਾਲੇ ਬਣੋ।
ਇਕੱਠੀ ਘਰੀ ਕਿਹਦੇ ਮੰਗਾਣੀਆਂ, ਘਰੀ ਕਿਹਦੇ ਮੰਗਾਣੀਆਂ?
ਨਹੀਂ ਹੁਣ ਹੁਣ ਚੱਲਣ ਫੇਰ ਅਸੀਂ ਆਵਾਂਗੇ।
ਘਰੀ ਕੁੱਤਾ ਆਇਆ ਉਹਦਾ ਮੰਗਾ ਲਓ।
ਨਹੀਂ, ਇਹ ਮਾਸੀ ਜੀ ਨੇ ਬਹਾਨਾ ਲਾਇਆ ਵੀ ਦਵਾਈ ਨਹੀਂ ਹੈਗੀ, ਤਾਂ ਮੈਂ ਕਿਹਾ ਮਾਸੀ ਜੀ ਦਵਾਈ ਦੀ ਟੈਨਸ਼ਨ ਨਾ ਲਓ ਤੁਸੀਂ।
ਅੱਜ
ਹਾਂ
ਫੇਰ ਹੁਣ ਨੋਹਾਂ ਨੇ ਦਵਾਉਣੀ ਆ ਤਾਂ ਹੀ ਦਵਾਉਣਗੀਆਂ ਨਾ।
ਗਰਮ ਮੱਝਾਂ ਨੂੰ ਕੌਣ ਦਵਾਈ ਦਊਗਾ? ਤਾਂ ਹੀ ਤਾਂ ਮੈਂ ਕਹਿੰਦੀ ਆ, ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ।
ਬਿਲਕੁਲ।
ਹੁਣ ਮੈਂ ਮੈਂ ਕੱਪੜੇ ਵੀ ਲੈ ਆਉਂਗੀ।
ਲੈ ਕੱਪੜੇ ਹੁਣ ਸਵਾ ਦੇਣੇ, ਮੇਰੇ ਪਿੰਡ ਵਾਲੀ ਟੇਲਰ ਇੱਕ ਦਿਨ ਚ ਸੀ ਦਿੰਦੀ ਆ।
ਮਾੜਾ
ਫੇਰ ਲਾਓ ਬਹਾਨਾ ਕੋਈ ਚੱਜ ਦਾ ਲਾਓ ਤੁਸੀਂ।
ਫੇਰ ਮੇਰੀ ਮੱਝ ਚੋਣੇ ਵਾਲੀ ਆ,
ਉਹ ਥੋੜੀ ਜਿਹੀ ਔਖੀ ਆਏ ਕਰਦੇ ਆ
ਮੱਝ ਦਾ ਔਖਾ ਹੋ ਗਿਆ ਨਾ।
ਚਲੋ ਮੱਝ ਕਿਸੇ ਆਂਢੀ ਗੁਆਂਢੀ
ਸਾਡੇ, ਆਏ ਕਰਦੇ ਜੀ। ਹੁਣੇ ਲਾਈਵ ਹੁੰਨੇ ਦੋ ਮਿੰਟ ਤੱਕ। ਮੱਖਣਗੜ੍ਹ ਜਿਹੜੇ ਵੀ ਹੈਗੇ ਜੀ, ਸਾਡੀ ਮਰਜ਼ੀ ਮੈਸਾਂ ਚ ਆਇਓ ਜਾ ਕੇ ਦੁੱਧ ਲੈ ਜਿਓ, ਦੁੱਧ ਲੈ ਜਾਣਗੇ ਇਹ, ਕੋਈ ਚੱਕਰ
ਫੇਰ ਮੈਨੂੰ ਕਿੰਨਾ ਘਾਟਾ ਪੈਣਾ।
ਇੱਕ ਦਿਨ ਦਾ ਕਿਆ ਘਾਟਾ ਆ, ਮੇਰੇ ਕੋਲ ਇੰਨੀਆਂ ਮੈਸਾਂ ਖੜੀਆਂ।
ਲੈ ਅੱਜ ਰਾਤ ਦਾ ਵੀ ਪੈ ਜਾਣਾ, ਸਵੇਰ ਦਾ ਵੀ ਪੈ ਜਾਣਾ।
ਗੱਲ ਸੁਣ, ਪੰਦਰਾਂ ਕਿਲੋ ਦੁੱਧ ਹੈ ਮੈਂ ਥੱਲੇ, ਪੰਦਰਾਂ ਕਿਲੋ ਦੁੱਧ ਹੈ ਮੈਂ ਥੱਲੇ
ਹੂੰ
ਇੱਕ ਟਾਈਮ ਦਾ ਜੀ।
ਕੋਈ ਨਹੀਂ, ਸਾਡੀ ਮੈਸਾਂ ਖੜੀਆਂ।
ਦੋਹਾਂ ਟਾਈਮਾਂ ਦਾ।
ਅੱਛਾ ਜੀ।
ਅਗਲੇ ਨੇ ਸਾਢੇ ਸੱਤ ਕਿਲੋ ਲੈ ਜਾਣਾ।
ਹਾਂ
ਉਹ ਤਾਂ ਦੋਜੀ ਜਿਹੜੇ ਤੁਹਾਡੇ ਮੱਝਾਂ ਆ, ਉਹ ਤਾਂ ਦੋਜੀ ਨੇ ਲੈ ਜਾਣਾ ਝੱਟ ਲੱਦ ਕੇ।
ਦਾਨ ਨਹੀਂ ਕਰ ਸਕਦੇ, ਇੱਕ ਦਿਨ ਦਾਨ ਕਰ ਦਿਓ। ਨਹੀਂ, ਇੱਕ ਦਿਨ ਦਾਨ
ਆਪਣਾ ਹੀ ਦੋਜੀ ਆ ਤੁਹਾਡਾ ਹੈ, ਮੈਨੂੰ ਤਾਂ ਦੋਜੀ ਵੀ ਪਸੰਦ ਆਉਂਦਾ।
ਮੇਰੇ ਦੋਜੀ ਦਾ ਦਿਲ ਬਣੇ ਬਥੇਰਾ ਦਲੇਰ ਆ ਜੀ, ਦਾਨ ਕਰਨ ਨੂੰ ਹਮੇਸ਼ਾ ਮੂਹਰੇ ਰਹਿੰਦੇ ਆ।
ਕੋਈ ਨਾ, ਤੁਹਾਨੂੰ ਪੰਦਰਾਂ ਕਿਲੋ ਦੁੱਧ ਦੇ ਕੇ ਭੇਜਾਂਗੇ, ਹੋਰ ਦੱਸੋ।
ਇੱਕ ਦਿਨ ਦਾਨ ਕਰੂਗਾ, ਦੋ ਦਿਨ ਮੈਨੂੰ ਦਾਨ ਕਰੂਗਾ, ਤੀਏ ਦਿਨ ਮਾਰ ਕੇ ਡੰਡੇ ਬਾਹਰ ਕਰੂਗਾ।
ਕਦੇ ਵੀ ਨਹੀਂ ਕਰੂਗਾ, ਇਹ ਗਲਤ ਗੱਲ ਆ ਤੁਹਾਡੀ, ਕਦੇ ਵੀ ਨਹੀਂ ਕਰੂਗਾ
ਮਾਇਰ ਨਹੀਂ ਕਹਿ ਸਕਦੇ ਨਿਆਣੇ। ਚੱਲ ਕੋਈ ਨਹੀਂ, ਰੱਖਣ ਵਾਲੀ ਬਣੀ ਮੈਂ ਫੇਰ ਆ ਜਾਊ।
ਉਹਨਾਂ ਨੇ। ਮੈਂ ਨਹੀਂ ਕੋਈ ਨਿਆਣੇ ਕਹਿ ਸਕਦੇ। ਹਾਂ
ਇਹਨਾਂ ਨੂੰ ਛੱਡਿਆ ਮੈਂ ਹੋਰ ਨਾ ਨਾ ਕਿਤੇ ਗਵਾਚੇ ਰਹਿਣ।
ਹਾਂ, ਇਹ ਗੱਲ ਹੈਗੀ, ਰਸਤਾ ਨਾ ਭੁੱਲ ਜਾਣ।
ਹੋਰ ਮੇਰਾ ਬੁੜਾ ਵੀ ਨਾਲ ਗਵਾ ਦੋਗੇ।
ਤੇ ਬਾਪੂ ਵੀ ਨਾਲੇ ਰੱਖਣਾ ਸੀ ਤੁਹਾਡੇ,
ਬਾਪੂ ਰੱਖਣਾ ਔਖਾ,
ਸਹੀ ਗੱਲ ਹੈ।
ਬਾਪੂ ਜੀ ਵੀ ਨਾਲੇ ਰੱਖਣੇ ਆ।
ਚਲੋ ਫਿਰ ਚਲੋ ਚਲੀਏ ਟਾਈਮ ਨਾਲ।
ਕੋਈ ਨਾ, ਚਲੋ ਕੋਈ
ਇਹਨੂੰ ਪੁੱਛ ਲੈ, ਬਾਪੂ ਰੱਖਣਾ ਔਖਾ ਹੈ।
ਇਹ ਮਾਸੀ
ਨਾ, ਤਾਂ ਰੱਖ ਲੈਣੇ ਅਸੀਂ ਆਏ
ਬਾਪੂ ਨੇ ਨਾ
ਮਾਸ
ਥੋੜੀ,
ਸੌਣ ਦੇਣਾ, ਤਿੰਨ ਵਜੇ ਡੰਡੇ ਖੜਕਾਉਣ ਲੱਗ ਪੈਣਾ।
ਮਾਸੀ ਜੀ ਤਾਂ ਹੁਣੀ ਰੌਣਕ ਲਾਉਂਦੇ ਆ ਵੀਡੀਓ।
ਉੱਠ ਖੜਾ, ਉੱਠ ਖੜਾ।
ਤਾਂ ਹੀ ਤਾਂ ਮੈਂ ਕਹਿੰਦੀ ਆ। ਕੋਈ ਗੱਲ ਨੀ, ਕੋਈ ਗੱਲ
ਚਲੋ ਮੈਂ ਜਾਓ।
ਕੋਈ ਨਹੀਂ, ਆਵਾਂਗੇ ਫੇਰ
ਹਾਂ ਚਲੋ ਭਾਈ,
ਠੀਕ ਹੈ ਬਜੋਦਿਆ,
ਅਸੀਂ ਵੀ ਹੁਣ ਮਾਹੀ
ਹਰੇਕ ਕੰਮ ਜ਼ਰੂਰੀ ਆ, ਡੰਗਰਾਂ ਦਾ ਕੰਮ ਵੀ ਜ਼ਰੂਰੀ ਆ ਜੀ,
ਹੁਣ ਘਰਾਂ 'ਚ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਬਣ ਗਿਆ ਮੁੜ ਕੇ ਨਿਕਲਣਾ ਬੜਾ ਔਖਾ।
ਠੀਕ ਨੀ? ਹੂੰ
ਹੋਰ
ਜੀਜਾ ਜੀ ਤੁਸੀਂ ਤਾਂ ਰਹਿਣਾ। ਹਾਂ
ਮੈਂ ਤਾਂ ਚੋਣੀਆਂ
ਆ ਲੈ,
ਅੱਛਾ, ਤੈਨੂੰ ਆਪਣੀਆਂ ਭੈਂਸਾਂ ਦੀ ਫਿਕਰ ਪੈ ਗਈ ਹੈ?
ਇਹਨੂੰ ਵੀ ਪੈ ਗਈ ਫਿਕਰ।
ਮੈਂ ਚੱਲ ਬੈਠ।
ਕਹਿੰਦੇ
ਇਹਨਾਂ ਨੂੰ ਛੱਡੇ ਆਈ ਸ਼ਾਮ ਨੂੰ।
ਉਹ ਕੋਈ ਨਾ, ਛੱਡਿਆਵਾਂਗੇ ਕੱਲ ਦੀ ਸ਼ਾਮ ਨੂੰ ਜਾਂ ਪਰਸੋਂ ਦੀ ਸ਼ਾਮ ਨੂੰ।
ਜਿੰਨੋ ਸ਼ਾਮ ਨੂੰ ਮਾਮੇ ਦੀ ਗਰਾਰੀ ਟਾਈਟ ਕਰ ਦੇਈਂ।
ਮੈਂ ਨੂੰ ਫੇਰ ਆ ਜਾ।
ਨਾ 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 ਗਿਨੇ, ਆਪਾਂ ਨੇ ਨਹੀਂ ਜਾਣਾ ਅੱਜ, ਆਪਾਂ ਪਰਸੋਂ ਚੌਥੇ ਨੂੰ ਜਾਵਾਂਗੇ, ਠੀਕ ਆ?
ਪਰਸੋਂ ਚੌਥੇ ਨੂੰ ਜਾਊਂਗੇ।
ਉਹ ਲੈ ਉਹ ਤਾਂ ਕਹਿੰਦੀ ਆ, ਕਹਿੰਦੀ ਪਰਸੋਂ ਚੌਥੇ ਨੂੰ ਜਾਵਾਂਗੇ। ਤੇ ਹਾਂਜੀ ਭਾਈ ਜੀ, ਮੈਂ ਹੁਣ ਕੱਲ ਨੂੰ ਜਾਣਾ, ਪਰਸੋਂ ਨੂੰ ਜਾਣਾ, ਚੌਥੇ ਨੂੰ?
ਸ਼ਾਮ ਨੂੰ ਛੱਡਿਆ ਮੈਨੂੰ।
ਲੈ।
ਤੇ
ਮੰਮਾ ਜੀ, ਹੱਥ ਖਾ ਲਈਏ
ਹੈਂ ਕਿਆ ਹੋਇਆ?
ਹੁਣ ਬੰਦ।
ਹੱਥ ਖਾਲੀ ਹੈ ਕਹਿੰਦੀ।
ਅੱਛਾ ਅੱਛਾ ਠੀਕ ਆ। ਤੇ ਲਓ ਭਾਈ ਰਿਸ਼ਤੇਦਾਰ ਸਾਡੇ ਮੱਖਣਗੜ੍ਹ ਵਾਲੇ ਚੱਲੇ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ। ਬਹਿ ਕੇ ਲੰਘ ਜਾਣੀ ਗੱਡੀ। ਲਓ ਜੀ, ਇੱਕ ਰਿਸ਼ਤੇਦਾਰਾਂ ਦੀ ਹੋ ਗਈ ਵਧਾਈ। ਤੇ ਬਾਈ ਨਹੀਂ ਪਤਾ ਨਹੀਂ ਕਿੱਧਰ ਲੰਘ ਗਏ ਨਾ।
ਉਹ ਗਏ ਆ ਕਣਕ ਦੇ ਉਹ ਗਿੱਲ ਦੇਖਣ ਖੇਤ ਚ।
ਕਿਹਦੇ?
ਬਈ ਬੀਜ ਬੰਟੀ ਲੈ ਗਿਆ, ਪਤਾ ਨਹੀਂ ਉੱਥੇ ਬੀਜਣੀ ਆ।
ਅੱਛਾ ਅੱਛਾ, ਚੱਲੀਆਂ ਬੀਜਣੀ ਹੋਣੀ।
ਚੱਲੀਆਂ ਬਈ ਗਿੱਲ ਦੇਖ ਲਈਏ।
ਠੀਕ ਆ ਠੀਕ ਆ ਠੀਕ।
ਨਹੀਂ ਰਾਤ ਨੂੰ ਨਹੀਂ ਤਵੀਆਂ ਕਾ ਬਾਕਾ ਖੁੱਲੀ ਛੱਡ ਦਿੰਦੇ ਆ, ਸਵੇਰੀਆਂ ਸਾਜਰਾ ਸੁਹਾਗਾ ਮਾਰਦਾ ਜੀ।
ਹੂੰ ਆਓ ਗਿੱਲ ਦੱਬ ਕੇ ਫਿਰ ਬੀਜ ਹੋ ਜਾਂਦੀ। ਕਿਆ
ਉਹ ਟਿਫਨ ਜਾਂ ਤੇ ਲੱਭਦੇ ਡੱਬੇ ਤੋਂ।
ਮਿਲ ਗਿਆ ਹੁਣ? ਠੀਕ ਆ।
ਮਲਾ ਡੱਡੂ।
ਉਹ ਅੱਜ ਨਹੀਂ ਆਣਾ, ਅੱਜ ਨਹੀਂ ਆ ਹੋਣਾ। ਜੀਜਾ ਵੇਖਾ ਸੀਸਾ ਖੋਲ ਕੇ ਕਹਿੰਦਾ ਸ਼ਾਮ ਨੂੰ ਆ ਜਾਓ ਟਾਈਮ ਨਾਲ, ਅੱਜ ਨਹੀਂ ਆਉਣਾ।
ਉਹਦਾ ਵੀ ਭਾਈ ਦੋਏ ਤਿੰਨੇ ਦਾ ਜੀ ਆ, ਰੌਣਕ ਨਹੀਂ ਹੈ।
ਕਿਉਂ ਰੋਟੀ ਕੋ ਕਿਉਂ ਮਾਮੂ ਆਣਾ ਪੈਣਾ?
ਨਹੀਂ ਪੁੱਤ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆਪਾਂ ਬਲੌਗ ਨਹੀਂ ਬਣਾਉਣਾ ਕੱਲ ਨੂੰ, ਪਰਸੋਂ ਚੌਥੇ ਚੌਥੇ ਨੂੰ ਚੱਲੂਗੇ, ਤਿੰਨ ਚਾਰ ਦਿਨ ਬਾਅਦ ਚੱਲੂਗੇ।
ਨਹੀਂ, ਪਟਾਕੇ ਲੈਣੇ ਆ। ਹਾਂ, ਬਲੂਨ ਕਰ ਫੋਨ ਨੇ। ਠੀਕ ਹੈ।
ਠੀਕ ਆ?
ਆਓ ਕਦ ਫੋੜਨਾ ਕਹਿੰਦੀ ਉਹ ਦੱਸ ਫੋੜ
ਕਿਆ
ਬਲੂਨ।
ਬਲੂਨ ਵੀ ਫੋੜਦੇ ਆ, ਵੀਡੀਓ ਬਲੂਨ ਵੀ ਫੋੜਦੇ ਆ, ਕੋਈ ਨਹੀਂ।
ਆ ਜਾਗੀ। ਹਾਂ, ਹੋਰ ਹੋਰ ਦੇਖਣਾ ਹੈ ਕਿੰਨੇ ਭੰਨਦੀ ਐ।
ਦੇਖ ਲੈ ਸਾਡੀ ਭਾਣਜੀ ਨੂੰ ਕਿੰਨਾ ਫਿਕਰ ਆ। ਹੈ
ਇਹਨਾਂ ਦਾ ਚਾਅ ਹੈ ਵੀ ਅਸੀਂ ਕਿੰਨੇ ਭੰਨੀਏ ਦੱਸੀਏ ਵੀ ਕਿੰਨੇ ਫੁੱਟੇ ਆ।
ਹਾਂ ਹਾਂ, ਨਹੀਂ ਬਲੂਨ ਭੰਨਦੇ ਆ ਭਾਈ, ਭੰਨਦੇ ਆ ਬਲੂਨ ਵੀ।
ਉਹਦੇ ਦੂਆ ਨੂੰ ਪਤਾ ਨਹੀਂ ਕਿਆ ਕਰਤਾ ਉਹਨੇ, ਖੋਲ੍ਹਿਆ ਨਹੀਂ ਸਾਲਾ ਅਕਾਊਂਟ ਉਹ।
ਇੱਕ ਆਹ ਨਵੀਂ ਬਣ ਗਈ, ਪਤਾ ਨੀ ਕਿਹੜੀ ਆ ਇਹ। ਇਹਦੇ ਚ ਮਾਮੇ ਮੂਮੇ ਨੇ ਗਏ ਵਾ ਸਾਰੇ।
ਹਾਂ, ਮੇਰੀ ਪੁਰਾਣੀ ਚੱਕ ਲਈ ਨੇ।
ਬਸ ਫਿਰ ਠੀਕ ਆ, ਸਰ ਗਿਆ।
ਬਾਏ।
ਬਸ ਮੇਰੀ ਠੰਡ ਹਵਾ ਦੀ ਜਿਹੜੀ ਇਹ ਨਹੀਂ ਫੜਨਾ ਹੈ।
ਹਾਂਜੀ ਹਾਂ,
ਲੈ
ਤੈਨੂੰ ਭੰਗੜਾ ਯਾਦ ਆਉਂਦਾ?
ਚਾਅ ਚੜਿਆ ਪਿਆ ਇਹਨੂੰ।
ਦੱਸ।
ਢੱਕ ਤੇ ਚਾਹੇ ਸਿਰ ਢੱਕ ਤਾ, ਫੇਰ ਨੀ ਠੰਡ ਲੱਗਦੀ।
ਇਹ ਲੈ, ਆ ਦੇ ਖੁਸ਼ੀ ਹੋਈ ਪਈ ਆ ਰਹਿਣੇ ਦੀ ਪਤਾ ਨਹੀਂ ਕਾ।
ਉਹ ਚੱਲ ਬੈਠਾ ਹੁਣ ਸਾਰਾ ਕੁਛ ਅੱਜੇ ਸਿਖਾ ਦੇਣਾ, ਫੋਨ ਪਰ ਸਿਖਾਈ ਜਾਏ ਜੋ ਸਿਖਾਉਣਾ।
ਹਾਂ, ਉਹਦੇ ਕਹਿੰਦੀ ਆ ਮੈਂ ਤਾਂ ਮਨਕੀਰਤ ਦੇ।
ਅੱਛਾ, ਮਨਕੀਰਤ ਨੂੰ ਕਹਿੰਦੀ ਆ ਬਿਮਾਰ ਕਰਕੇ।
ਤਾਂ ਕਹਿ ਰਹੇ ਮਾਸੀ ਵੀ ਬਿਮਾਰ ਆ, ਉਹਨੂੰ ਉਹ ਕਰ ਦਿਓ।
ਉਹ ਲਾ ਆਹ ਸਾਡਾ ਡਰਾਈਵਰ ਦਾ ਪਹਿਲੀ ਬਹਿ ਗਿਆ ਵਿੱਚ। ਚੱਲ ਪਰੇ ਉਹ ਮੰਮਾ ਕੋਲ, ਛੇਤੀ ਕਰ।
ਲੋ ਜੀ, ਚੱਲੇ ਭਾਈ ਮਾਲ ਵਾਲੀ ਫੈਮਿਲੀ ਸਾਡੀ।
ਟਾਈਮ ਹੀ ਇੰਨਾ।
ਰੀਤ ਉੱਠ ਪੁੱਤ, ਚੱਲ ਉੱਧਰ ਹੋ।
ਛੋਟੇ ਕੋ ਅੱਛੇ
ਨਹੀਂ ਨਹੀਂ, ਅੱਜ ਨਹੀਂ ਬਹਿਣਾ, ਕੱਲ ਨੂੰ ਬਹਿ ਜੀ। ਉਹ ਡਰਾਈਵਰ ਤੂੰ ਨਹੀਂ ਬੈਠ ਸਕਦੀ, ਮੈਂ ਬੈਠ ਸਕਦਾ ਡਰਾਈਵਰ।
ਬਾਏ।
ਹਾਂ
ਮੈਂ ਛੋਟੇ ਬੱਚੇ ਨੂੰ
ਨੋ ਵੇ। ਚਲੋ ਠੀਕ ਹੈ ਜੀ,
ਚੰਗਾ ਜੀ, ਠੀਕ ਆ ਜੀ, ਓਕੇ ਜੀ, ਓਕੇ, ਬਾਏ ਬਾਏ ਬਾਏ।
ਓਕੇ, ਬਾਏ ਬਾਏ। ਉਹ ਸ਼ੀਸ਼ਾ ਦੇਖ ਲੈਂਦੇ, ਸ਼ੀਸ਼ਾ ਦੇਖ ਲੈਂਦੇ, ਤੁਸੀਂ ਤਾਂ ਹੀ ਮੁੜਦੇ।
ਉਹ ਕੀੜੀ ਚੜ ਗਈ ਉਹਦੇ ਨਾਲ, ਕੀੜੀ ਕੀੜੀ ਤੀ।
ਬਸ ਇੰਨਾ ਬਾਏ। ਤੈਨੂੰ ਨਾਲੇ ਭੇਜ ਦਈਏ, ਨਾਲੇ ਭੇਜ ਦਈਏ। ਬਹਿ ਕੇ ਲਿਜਾਣੀ ਪੈਣੀ ਗੱਡੀ ਭਾਈ।
ਉਹ ਡੱਬਾ ਵੀ ਲੈ ਕੇ ਜਾਂਦੇ ਆ।
ਮੈਂ ਜੀ ਹਾਂਜੀ।
ਘਰ ਨੂੰ ਤੇਰੇ ਕੋਲ ਛੱਡ ਚੱਲਿਆ, ਆਪਣੇ ਸਾਲੇ ਦੀ ਸੇਵਾ ਸੁਵਾ ਕਰਦੀ, ਜਿਹੜਾ ਮੁੜ ਕੇ ਕਹੇ ਵੀ ਮੈਂ ਦੀਦੀ ਕੋਲ ਨੂੰ ਜਾਣਾ।
ਲਾ ਲਾ ਪੂਰੀ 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 ਕਰਾਂਗੇ ਜੀ, ਕੋਈ ਗੱਲ ਨਹੀਂ।
ਹਾਂ ਹਾਂ, ਉਹਨੂੰ ਕਿਤੇ ਹੋਰੀ ਨਾ ਭੁੱਲਿਆ ਹੀ ਕਿਤੇ ਹਰੇ ਵਾਲੀ ਭਾਬੀ ਨੂੰ ਬਿਠਾਲ ਕੇ ਲਿਆ ਵੀ ਹੋਰੀ ਦੇਖੀ ਜਾਵੇ ਵਾਲੇ ਨਾਲ ਨੂੰ ਵੀ ਜੀ।
ਨਹੀਂ ਨਹੀਂ।
ਹਾਂ, ਅੰਦਰੇ ਬੈਠਾ ਉਹ।
ਅੱਛਾ, ਤੁਸੀਂ ਕਿਤੇ ਹੋਰ ਜਾਣਾ ਜੀ ਹੁਣ?
ਹਾਂ
ਅਸੀਂ ਰੋਪੜ ਜਾਣਾ ਹੈ।
ਅੱਛਾ ਜੀ,
ਅ, ਕਰਨ ਕਹਿੰਦਾ ਵੀ ਮੈਨੂੰ ਵੀ ਤੁਹਾਡੇ ਨਾਲ ਭੇਜ ਦੇ, ਸਾਡੇ ਨਾਲ ਬੋਰ ਹੋਊਗਾ।
ਚਲੋ ਠੀਕ ਆ, ਠੀਕ।
ਹਾਂ, ਉਹਨੂੰ ਘਰੇ ਛੱਡੀ।
ਚਲੋ ਏਦਾਂ ਕਰ ਲੈਂਦੇ ਜੀ।
ਹਾਂ।
ਹਾਂ ਠੀਕ ਹੈ ਜੀ।
ਠੀਕ ਆ, ਠੀਕ ਆ ਜੀ, ਚੰਗਾ ਜੀ,
ਪਾਪਾ ਮੈਂ ਤੁਹਾਡੇ
ਬਾਏ ਬਾਏ ਬਾਏ। ਲਓ ਜੀ ਭਾਈ, ਸਾਰੇ ਰਿਸ਼ਤੇਦਾਰ ਹੁਣ ਰਹਿ ਗਈਆਂ। ਓਏ ਚੁੱਪ। ਹੁਣ ਰਹਿ ਗਈਆਂ ਜੀ ਭੈਣਾਂ ਕੱਲੀਆਂ ਘਰਾਂ, ਤੇ ਰਿਸ਼ਤੇਦਾਰ ਆਪਣੇ ਸਾਰੇ ਚਲੇ ਗਏ।
ਬਾਏ।
ਬਾਏ ਕਰਤਾ ਦਿੱਤੀ ਪੁੱਤ, ਹੁਣ ਕਿੰਨੀ ਕੁ ਬਾਏ ਕਰਨੀ ਆ? ਉਹ ਬੁਲਬੁਲਾ ਦੇ ਜਾ ਹੁਣ, ਜਾ ਜਾ ਭੱਜ ਕੇ ਦੇ ਕੇ ਆ। ਸ਼ੁਭ ਮੰਗਦੀ ਹੋਣੀ ਆ,
ਨੰਗੇ ਮੈਂ ਚਲ ਗਿਆ।
ਨੰਗੇ ਪੈਰ ਨੂੰ ਕੁਛ ਨਹੀਂ ਹੁੰਦਾ।
ਏ ਰੱਬਾ,
ਚਲੋ ਭਾਈ।
ਕੁੱਤੇ ਕੰਮ ਨਹੀਂ, ਕਿਆ ਕਹਿੰਦੇ ਆ? ਕੁੱਤੇ ਕੰਮ ਨਹੀਂ, ਕਿਆ ਕਹਿੰਦੇ?
ਹੈਂ,
ਹਾਂ, ਬਲੂਨ ਫੋੜੇ ਵੀ ਅੱਜ ਤੁਸੀਂ।
ਅੱਛਾ,
ਠੀਕ ਹੈ ਜੀ, ਠੀਕ ਹੈ।
ਗਿੱਲੇ ਨੇ।
ਇਹ ਜੀ ਮੇਰਾ ਦਿਲ ਹੋਰੀ ਤਰ੍ਹਾਂ ਕਰਦਾ।
ਕਾਤੇ? ਕੋਈ ਗੱਲ ਨਹੀਂ, ਤੈਨੂੰ ਗੇੜਾ ਮਰਾ ਲਿਆਉਂਗਾ ਮੈਂ, ਟੈਨਸ਼ਨ ਨਾ ਲੈ ਤੂੰ, ਠੀਕ ਆ? ਚਲ ਆ ਜਾ ਹੁਣ। ਆ ਦੇਖ ਇੱਧਰ ਕੱਦੂ ਕਿਆ ਕਰਦਾ,
ਭੱਜ ਲੋ।
ਭੱਜ ਲੋ।
ਰੇਤੀ ਹੈਗੀ ਕੋਈ? ਰੇਤੀ ਜਾਂ ਟਕੋੜਾ?
ਟੇਢੀ ਜਿਹੀ ਅੱਖ ਨਾਲ ਦੇਖੀ ਜਾਂਦਾ, ਟੇਢੀ ਜਿਹੀ ਅੱਖ ਨਾਲ।
ਇਹਦੇ ਮਨ 'ਚ ਕੋਈ ਚੋਰ ਹੈ।
ਹਾਂ
ਜਦ ਨਾ ਉਹਦੇ ਤੁਸੀਂ ਚਾ- ਮਾਸੀ ਨਾਲ ਕੋਲ ਖੜੇ ਤੇ ਇਹ ਤਾਂ ਵੀ ਗੱਲਾਂ ਕਰਦਾ ਤਾ।
ਹਾਂ ਹਾਂ,
ਐਂ ਕਰ ਰਿਹਾ ਤਾ, ਕਹਿੰਦਾ ਜੈਸਮੀਨ ਨੇ ਜ਼ਿਆਦਾ ਖਾ ਲਿਆ, ਕਹਿੰਦੀ ਪਤਾ ਨਹੀਂ ਕਿਆ ਹੋਇਆ, ਗੁੰਮ ਜੀ ਹੋ ਕੇ ਬੈਠ ਗਈ। ਤੂੰ ਐਂ ਕੁੱਟਦੀ ਕਹਿੰਦੇ ਐਵੇਂ ਵੀ।
ਆਖਰ
ਮੇਰੀ ਹਲੇ ਪ੍ਰੋਪਰ ਹੈ।
ਹੁਣ ਸੁਸਤੀ ਛੱਡ ਮੜੀ, ਚੁਸਤ ਹੋ ਭਾਈ।
ਓਏ ਸਕੂਲ ਵਾਲੇ ਦਾ ਸਮਾਨ।
ਹੂੰ
ਮੈਂ ਚੁਸਤ ਆ ਗਈ।
ਸਵਾ ਮਹੀਨਾ ਹੋ ਗਿਆ ਆਰਾਮ ਕਰਦੀ ਨੂੰ, ਉਹ ਤਾਂ ਚੁਸਤ ਹੋਣੀ ਚਾਹੀਦੀ।
ਹਾਂ
ਲੈ ਭਾਜੀ ਤੁਸੀਂ ਦੇਖਿਆ ਮੈਂ ਚੁਸਤ ਹੋਣਾ ਹਲੇ ਹੌਲੀ ਹੌਲੀ।
ਇੱਧਰ ਦੇਖ ਲੈ ਪੰਦਰਾਂ ਬੜੀ ਦੀਦੀ ਤੇਰੀ ਪੰਦਰਾਂ ਦਿਨ ਬਾਅਦ ਹੋ ਗਈ ਤੀ ਰੈਡੀ, ਤੂੰ ਵੀ ਚੁਸਤ ਹੋ ਮਾੜੀ ਜੀ।
ਆਹ ਦੇਖ ਲਓ, ਉਹਨਾਂ ਨੂੰ ਗੱਲ ਨਹੀਂ ਗੱਲ ਨਹੀਂ ਤੇ ਸੁਣਨੀ ਨਹੀਂ। ਹਾਂ ਉਹ ਹੋ ਗਏ ਸੀ।
ਹਾਂ
ਆ ਖਰਾਕ ਭਾਈ, ਠੀਕ ਨੀ ਕੰਡੇ
ਮੈਂ
ਨਹੀਂ ਨਹੀਂ
ਬਰੋ, ਸੁਸਤੀ
ਹਲੇ ਹੌਲੀ ਹੌਲੀ ਹੋਊਂਗੀ,
ਬਿਲਕੁਲ ਬਿਲਕੁਲ।
ਬਣਾ ਛੱਡ ਥੋੜਾ ਜਿਹਾ।
ਮੈਂ ਹਲੇ ਹੌਲੀ ਹੌਲੀ, ਮੈਂ ਇਕੱਠੀ ਚੁਸਤ ਹੋਣਾ ਵਿੱਚ ਨੂੰ ਛੱਡ ਦਿੰਦੀ, ਮੈਂ ਛੱਡਣਾ ਨਹੀਂ ਚੁਸਤ ਹੋਣਾ ਫਿਰ।
ਆਏ ਉਹ ਅਸੀਂ ਗੱਲਾਂ ਦੋਏ ਉਹੀ ਕਰ ਰਹੇ ਤੇ ਆਮਨ ਕਹਿੰਦਾ ਦੇਖ ਤਾਂ, ਆਮਨ ਕਹਿੰਦਾ ਦੇਖਿਆ ਨਾ ਖੀਰ ਜ਼ਿਆਦਾ ਖਾ ਲਈ, ਕਹਿੰਦਾ ਸੁਸਤੀ ਜੀ ਹੋ ਗਈ।
ਹੂੰ ਅਸੀਂ ਕਿਹਾ ਅੱਜ ਖੀਰ ਖੂਰ ਖਾ ਲਈ, ਉੱਥੇ ਤਾਂ ਮਿਲਿਆ ਨਹੀਂ ਖਾਣ ਪੀਣ ਨੂੰ, ਅੱਜ ਮਾਲ ਵਧੀਆ ਪਨੀਰ ਪਨੂਰ ਖਾਧਾ ਇੰਨੇ ਦਾ
ਉੱਥੇ ਕਿੱਥੇ ਨਹੀਂ ਮਿਲਿਆ?
ਉੱਥੇ ਲੈ।
ਮਾਲ
ਹਾਂ ਇਹ ਦੇਖ ਲਓ ਜੀ ਕਿਹੇ ਜਾਏ ਭਾਜੀ, ਇਹ ਜੀ ਮਠਿਆਈ ਖੜਾਈ ਆ, ਪੁੱਛ ਲਓ ਜੇ ਕਦੇ ਖਾਧੀ ਹੋਵੇ, ਜੇ
ਇੱਥੇ ਆ ਕੇ ਤੂੰ।
ਹਾਂ
ਕਦੇ ਦੇਖੀ ਵੀ ਹੋਵੇ ਭਾਜੀ ਪੁੱਛੋ ਇੱਕ ਵਾਰੀ।
ਉਹ ਗੱਲ ਵੱਖਰੀ ਹੈ, ਤੇਰਾ ਬਲੌਗ ਨਹੀਂ ਬਣਾਇਆ ਗਏ ਵੇ ਦਾ ਹੈ।
ਹਾਂ, ਕਿਹੜੀ ਮਠਿਆਈ?
ਹੁਣ ਤੂੰ ਆਏ ਨਾ ਨਾ ਕਰ ਯਾਰ।
ਕਿਹੜੀ ਮਠਿਆਈ?
ਜਿਹੜੀ ਕੱਲ ਖਾਈ ਸੀ, ਜਿਹੜੀ ਕੱਲ
ਜਾਓ ਮੈਨੂੰ ਨਾ ਬੁਲਾ।
ਗੋਪਾਲ ਗੋਪਾਲ ਵਾਲਿਆਂ ਦੀ ਮਠਿਆਈ ਖੈੜ ਮਾ ਸਭ ਤੇ ਮਹਿੰਗੇ ਗੋਪਾਲ ਵਾਲੇ।
ਖਾਈ ਸੀ।
ਰੱਜੀ ਦੀਦੀ ਰਾਹੀਂ ਵੀ ਅੱਜ ਖਾ ਕੇ ਆਏ, ਪੁੱਛ ਕੇ ਦੇਖਿਓ ਉਹਨਾਂ ਨੂੰ।
ਹੈਂ
ਮੈਂ ਤਾਂ ਕਿਹਾ ਖਾਈ ਹੋਣੀ, ਮੈਂ ਤਾਂ ਗਿਆ ਨਹੀਂ, ਇਹ ਗਿਆ ਤਾਂ ਕਹਿ
ਆ ਭਾਜੀ ਡੱਬਾ ਰਾਤੀ ਲੈ ਗਏ ਭਾਜੀ ਇੰਨੇ ਵਧੀਆ ਕਾਲੇ ਚਮਚਮ ਨਾਲੇ ਲੈ ਕੇ ਆਏ ਉੱਥੋਂ ਵਧੀਆ।
ਹਾਂ ਹਾਂ
ਬਸ ਤੂੰ ਰਹਿਣ ਦੇ, ਨਾ ਤੂੰ ਦਿਓਰ ਰਿਹਾ ਨਾ ਤੂੰ ਭਾਈ ਰਿਹਾ, ਕੁਛ ਨਹੀਂ ਰਿਹਾ ਬਸ।
ਹੂੰ ਨਾ ਬਈ ਉੱਥੇ ਖਾਧਾ, ਇੱਥੇ ਕੁਝ ਵੀ ਨਹੀਂ ਮਿਲਦਾ।
ਭਾਈ ਮਖੌਲ ਵੀ ਨਹੀਂ ਕਰ ਸਕਦਾ ਆਪਣੀ ਭੈਣ ਨੂੰ
ਨਹੀਂ ਇਹ ਮੇਰਾ ਸਹੁਰਾ ਘਰ ਆ, ਇੱਥੇ ਵੀ ਰਹਿ, ਦੋਹਾਂ
ਫੇ ਤੁਸੀਂ ਕਿਸੇ ਪਾਸੇ ਦਾ ਲੱਗੋ
ਹੈ ਬਿੰਦੇ,
ਪਾਸੇ ਰਹਿ, ਇੱਥੇ
ਹਾਂਜੀ।
ਭਾਈ ਮਖੌਲ ਵੀ ਨਹੀਂ ਕਰ ਸਕਦਾ, ਦੇਖ
ਵੀ।
ਬਈ। ਹੁਣ ਤਾਂ ਮਖੌਲ ਕਰਨਾ ਜ਼ਮਾਨਾ ਨਹੀਂ ਰਿਹਾ ਅੱਜ ਕੱਲ ਕਿਸੇ ਨੂੰ।
ਲੈ ਹੈ।
ਨਹੀਂ ਨਹੀਂ
ਹਾਂ ਬਸ ਚੁੱਪ ਕਰ ਕਹਿਣਾ ਸਾਈਡ ਬੱਟੇ ਹੁਣ ਬੈਠੇ ਤੁਸੀਂ ਕਹਿੰਦੇ ਕੁਝ ਗੱਲ।
ਹਾਂ ਹੈ ਨਹੀਂ ਪਤਾ ਤਾਂ
ਇੱਕ ਤਾਂ ਬੰਦਾ ਉਹ ਦੇਖ ਰਿਹਾ ਵੀ ਸੁਸਤ ਕਾਹਤੇ ਹੋਈ ਵੀ ਬੰਦਾ, ਇਹ ਟੈਨਸ਼ਨ ਮਾ ਪਿਆ ਬੰਦਾ।
ਹਾਂ ਟੈਨਸ਼ਨ ਚ ਅਸੀਂ ਪੈ ਗਏ।
ਹਾਂ
ਇਹ ਤਾਂ ਆਪਣੀ ਗੱਲਬਾਤ ਕਰਦੇ, ਸਾਈਡ ਤੇ ਗੱਲ ਵੀ ਨਹੀਂ ਬੰਦਾ ਕਰਨ।
ਮੈਂ ਨਾ ਥੱਕ ਗਈ, ਮੈਂ ਥੱਕ ਗਈ ਥੋੜਾ ਜਿਹਾ,
ਹਾਂ
ਸਫ਼ਰ ਲੰਬਾ ਵਾ।
ਬਹੁਤ ਦੂਰ ਤੇ ਆਈਆਂ ਆਈਆਂ ਕਹਿੰਦੀ ਕਹਾਂਦੀ ਆਈਆਂ।
ਬਿਲਕੁਲ।
ਹਾਂ
ਉਹ ਗੱਲ ਪਤਾ ਕਿਆ ਹੈ, ਜਦ ਆਪਣਾ ਘਰ ਦਾ ਪ੍ਰੋਗਰਾਮ ਹੁੰਦਾ ਨਾ, ਆ ਫੜ ਜਾ ਤੁਹਾਨੂੰ ਕਾਰਡ ਤੇਰਾ, ਜਦ ਘਰ ਦਾ ਪ੍ਰੋਗਰਾਮ ਹੁੰਦਾ ਨਾ ਉਹਦੇ ਚ ਬੰਦਾ ਬਾਈ ਥੱਕੇ ਜਾਂਦਾ।
ਹਾਂ
ਉਹ ਤਾਂ ਹੈ ਹੀ ਹੈ।
ਹੁਣ ਸਵੇ
ਆ ਤੜਕੇ ਕੀ ਉੱਠੀ ਵੀ ਭਾਈ, ਫੋਨ ਵੱਜ ਲੈ ਤੈਨੂੰ ਸਾਜਰੇ ਸਵੇਰੇ ਸਵੇਰੇ।
ਸਵੇਰ ਦੇ ਲੈ ਮੰਨੂ ਦਾ ਇਹਨੇ ਠਾਲਿਆ ਫੋਨ ਕਰਕੇ।
ਦੇਖ ਲਓ ਹੁਣ ਮੈਂ
ਹੋਰ
ਮੈਂ ਵੀ ਉੱਠਿਆ ਵਾ ਤਾਂ
ਚਾਰ ਮੈਂ ਇਹਨਾਂ ਨੂੰ ਸਾਢੇ ਤਿੰਨ ਵਜੇ ਠਾਲਤਾ, ਮੈਂ ਕਿਹਾ ਡੈਕੋਰੇਸ਼ਨ ਵਾਲਾ ਵੀਰਾ ਆ ਰਿਹਾ ਰਸਤੇ ਦੇ ਵਿੱਚ, ਉਹਨੇ ਸਟੇਟਸ ਪਾਤਾ ਤਾ। ਮੈਂ ਇਹਨਾਂ ਨੂੰ ਜਦੇ ਕਿਹਾ, ਮੈਂ ਕਿਹਾ ਉੱਠ ਕੇ ਬੈਠੇ ਹੋ ਜਾਓ,
ਹੂੰ ਹਾਂ ਬਿਲਕੁਲ।
ਹੂੰ
ਤੇ ਭਾਈ ਚਲੋ ਵਧੀਆ ਨਿਬੜ ਗਿਆ ਕੰਮ ਕਾਰ, ਐਨ ਪ੍ਰੋਗਰਾਮ ਵਧੀਆ ਹੋ ਗਿਆ।
ਹੋਰ ਹੋਰ ਵਧੀਆ ਨਿਬੜ ਗਿਆ ਨਾ,
ਹਾਂ ਠੀਕ ਨੇ,
ਮੈਂ ਟਾਈਮ ਸਿਰ ਹੋ ਗਿਆ ਕੰਮ।
ਟਾਈਮ ਨਾਲ ਵਿਹਲੇ ਹੋ ਗਏ ਨਾਲੇ।
ਟਾਈਮ ਨਾਲ ਵਿਹਲੇ ਹੋ ਗਏ। ਤੇ ਹੁਣ ਭਾਂਡਾ ਟਿੰਡਾ ਮੈਂ ਕਹਿੰਦਾ ਬਾਈ ਨੂੰ ਇਹ ਕਰ ਦਿੰਦੇ ਫੋਨ ਉਹਨੂੰ, ਇਹ ਹਨਾ ਹੁਣੇ ਹੀ ਲੈ ਜਾਣਾ ਆ ਕੇ,
ਆਓ ਆਪੇ ਲੈ ਜਾਊਂਗਾ ਆਪਕੋ।
ਉਹ ਆਪੇ ਕਰ ਲੈਣਾ ਲੋਟ।
ਠੀਕ ਨੀ?
ਹੁਣੇ ਨਿਬੇੜ ਦੋ।
ਹੁਣੇ ਹੁਣੇ ਕਰ ਦੇਣਾ।
ਬੇਬੀ ਸ਼ਾਵਰ ਮੰਗਾ ਦੋ ਤਿੰਨ ਦਿਨ ਰਲਾਇਆ ਨਾ ਇੱਥੇ ਆ ਚਾਨਣੀ ਵੀ ਉਹਨਾਂ ਦੀ ਉਹ
ਨਾ ਨਾ ਹੁਣ ਉਹਨੂੰ ਇਹ ਕਰ ਦੇਣਾ ਫੋਨ, ਸਾਰਾ ਕੁਝ ਉਹਨਾਂ ਦਾ ਹੀ ਆ।
ਉਹ ਉਸੀ ਟੈਂਟ ਲਾਈ ਸਾਰਾ ਹੁਣ ਆਪੇ ਲੈ ਜਾਣਾ,
ਹਾਂ ਨਾ ਭਾਜੀ ਹੁਣੇ ਨਿਬੇੜ ਦੋ।
ਹਾਂ
ਆਪੇ ਲੈ ਜਾਣਾ ਇਕੱਠਾ ਕਰ।
ਮੀਂਹ ਕਣੀ ਦਾ ਮੌਸਮ ਹੈ, ਨਾਲੇ ਹਵਾ ਚੱਲਦੀ ਹੈ।
ਹਾਂ ਉਹੀ
ਸੋਨੀ ਕੀ ਹੋ ਗਈ, ਅਗਲੇ ਨੇ ਆਪਣੇ ਪਰ ਪਾ ਦੇਣਾ।
ਹੂੰ।
ਬਿਲਕੁਲ। ਤੇ ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਕਹਿੰਦੇ ਹਾਂ ਹਾਂ
ਫਿਰ ਮਾਰਜੀ ਕਿਹੜਾ ਹੁਣ ਮਿਲਣਾ ਨਿਆਣੇ ਛੇਤੀ।
ਹੂੰ
ਮੰਮੀ ਭੁੱਲ ਜਾਓ, ਭੁੱਲ ਜਾਓ, ਮਾਂ ਤਾਂ ਆਏ ਨਹੀਂ ਹੈਗੇ।
ਬਾਏ। ਅਰੇ
ਹਾਂ ਇਹ ਤਾਂ
ਨਾ ਇੱਥੇ ਆ ਗਈ ਛੇਤੀ,
ਕਹਿੰਦਾ ਚਲੋ
ਹੁਣ ਤਾਂ ਹੁਣ
ਇੱਧਰ ਆਓਗੇ ਹੁਣ ਨੇੜੇ ਆ ਗਏ।
ਨਹੀਂ ਤਾਂ ਕਿੱਧਰ ਤਾਂ। ਹਾਂ ਬਾਬਾ ਜੀ ਦੇਖ ਲਿਓ,
ਹਾਂ
ਹੁਣ ਤਾਂ ਆਪਣੀ ਭਤੀਜੀ ਕਰਕੇ ਭਾਈ ਜਲਦੀ ਗੇੜਾ ਮਾਰ ਜੇ।
ਬਾਏ ਬਾਏ।
ਇੱਧਰ ਦੇਖੀ
ਦੇਖੀ ਕਿੰਨਾ ਦੌੜਦਾ, ਦੇਖੀ ਇਹ ਤਾਂ
ਬੜੇ ਪਾਪਾ ਦੇਖਣਾ ਹੈ ਇਹਨੂੰ, ਦੁੱਧ ਪੀ ਕੇ ਫੜਾਉਂਦੇ ਨੇ ਤੁਹਾਨੂੰ, ਸਭ ਜ਼ਿੰਮੇਵਾਰੀਆਂ ਬੜੇ ਬਾਪ ਹੋਣਾ ਸੌਂਪੀ ਲੈਣੀ।
ਇਹ ਹੌਲੇ ਹੌਲੇ ਗੱਡਾ ਜਾਂਦਾ।
ਉਹ ਭਰਾਵਾ, ਇਹ ਤੇ ਬਹੁਤ ਬਚਾਅ ਰੱਖਣਾ।
ਇਹਨਾਂ ਬਹੁਤ ਬਚਾ ਰੱਖਣਾ ਪੈਣਾ ਤੁਹਾਨੂੰ।
ਹਾਂ।
ਕੋਈ ਨਾ।
ਹਾਂ ਪਾਪਾ ਇਹਨੂੰ ਵੀ
ਇਹ ਤੇ ਇਹਨੂੰ
ਇਹ ਨਹੀਂ, ਇਹ ਦੀਦੀ, ਇਹ ਦੇਖਦਾ ਨੂੰ ਕੋਲ ਜਾ ਕੇ ਦੇਖਦੇ
ਹਾਂ
ਦੇਖਦਾ ਨਹੀਂ, ਅੱਖ ਉੱਖ ਮਾਂਗੂ ਅੰਗਲੀ ਮਾਰ।
ਜੈਸਮੀਨ।
ਉਹ ਤੇਰੀ
ਅਣਗਹਿਲੀ
ਨਾ ਨਾ, ਫੇਰ ਨਾ ਛੱਡੀ, ਹੁਣ ਪਤਾ ਲੱਗ ਗਿਆ।
ਗੱਲ ਪਤਾ ਕਿਆ ਏ?
ਇਹ ਤਾਂ ਇਹਨਾਂ ਨੂੰ ਨਹੀਂ ਛੱਡਦਾ, ਇਹਨਾਂ ਦੇ ਹੱਥ ਤੇ ਮਾਰੀ ਜਾਂਦਾ।
ਰਹਿਣ ਦੋ, ਰਹਿਣ ਦੋ,
ਗੱਲ ਪਤਾ ਕਿਆ, ਗੱਲ ਪਤਾ ਕਿਆ, ਉਹ ਵੀ ਨਿਆਣਾ।
ਕਹਿੰਦਾ ਛੱਡ ਦੇ ਮੈਨੂੰ ਦੇਖੀ।
ਸਮਝ ਨਹੀਂ ਨਾ ਉਹਨੂੰ।
ਹਾਂ, ਪਤਾ ਉਹਨੂੰ ਪਤਾ ਨਹੀਂ, ਉਹਨੂੰ ਕਿਹੜਾ ਪਤਾ ਹੀ ਕੁਛ।
ਹਾਂ, ਉਹ ਹਜੇ ਨਹੀਂ।
ਜੇ ਉਹਨੂੰ ਪਤਾ ਹੋਵੇ ਗੱਲਾਂ ਹੀ ਕਾਹਦੀਆਂ।
ਹਾਂ,
ਹਾਂ
ਉਹਨੂੰ ਆਏ ਆ ਪਤਾ ਨਹੀਂ ਕਿਆ ਚੀਜ਼ ਖੇਲਣ ਆਈ, ਮੈਂ ਫੜ ਲਵਾਂ ਉਹਨੂੰ
ਉਹਦਾ ਪਤਾ ਹੀ
ਹਾਂ, ਬਿਲਕੁਲ ਬਿਲਕੁਲ।
ਆਹ ਏ। ਆ ਦੇ ਕੀ ਕਰਸੇ ਤਾਂ ਦੇਖੇ ਨਾ।
ਕੁਛ ਉਹਨੂੰ ਪਤਾ ਕਿਆ ਏ ਵੀ ਮੰਮੀ ਦੇ ਗੋਦੀ 'ਚ ਪਈ ਆ ਉਹ, ਵੀ ਕਿਆ
ਹਾਂ
ਇਹ ਬਾਹਰ ਫੁੱਲ ਕੱਢਦਾ
ਹੁੰਦਾ।
ਬਾਈ, ਇਹ ਵੀ ਆ ਅਗਲੇ ਨੂੰ ਆ- ਵੀ ਮੇਰੀ ਦਾਦੀ।
ਹਾਂ, ਮੇਰੀ ਦਾਦੀ ਲੈ ਲਈ।
ਹਾਂ, ਲੱਡੂ ਜਾ।
ਉਹ ਆ ਨਾ ਸਮਝ, ਇਹ ਦੋਵੇਂ ਆ ਸਮਝ ਵਾਲੇ।
ਹਾਂ,
ਹਾਂਜੀ, ਕਾ ਕਰਦਾ ਤੂੰ? ਹੈ ਤੂੰ ਦੀਦੀ ਦੀਦੀ ਦੇ ਲਾਂਦਾ ਤੂੰ, ਦੀਦੀ ਦੇ ਲਾਂਦਾ ਤੂੰ, ਹੈ ਦੀਦੀ।
ਆ ਦੇ ਚੀਚੀ ਦਾ ਆ ਦੇ ਲਾ।
ਚਲੋ ਠੀਕ ਆ ਬਾਈ,
ਚੱਲ ਠੀਕ ਆ
ਠੀਕ
ਇਹ ਰੁਕ ਜਾ, ਦੋ
ਦੀਦੀ।
ਫੇਰ ਫੇਰ ਬੁਲਾ।
ਗੱਲਾਂ ਕਰ ਲੈ।
ਬਾਬਾ, ਸਾਡੇ ਦੁੱਖ ਸੁੱਖ ਵੀ ਨਹੀਂ ਪੁੱਛਿਆ ਸਾਨੂੰ,
ਠੀਕ ਆ ਭਾਈ, ਠੀਕ ਆ ਭਾਈ।
ਇਹ ਫੇਰ ਆਉਂਗੇ।
ਪ੍ਰਾਹੁਣੇ ਕਿਆ ਕਹਿੰਦੇ ਕਿਆ ਨਹੀਂ ਕਹਿੰਦੇ।
ਐ ਵੀ ਨਹੀਂ ਪੁੱਛਦੀ ਕੋਈ ਤੰਗ ਤਾਂ ਨਹੀਂ ਕਰਦਾ ਤੁਹਾਨੂੰ?
ਹਾਂ ਹਾਂ,
ਕਿਹੜਾ?
ਜਾ ਦੋ ਗੱਲਾਂ, ਦੋ ਗੱਲਾਂ ਕਰੀਏ ਬਹਿ ਜਾ, ਸਾਡੀ ਸੁਣੇ ਆਪਣੀ ਕਹਿ ਜਾ।
ਕੋਈ ਤੰਗ ਆਓ ਬਹਿ ਜਾ। ਉਹ ਬਾਤ ਲੈ ਉਹ ਲੈ ਲਈ
ਮੈਂ ਪੁੱਛਦੀ ਵੀ ਨਹੀਂ ਵੀ ਤੁਸੀਂ ਤੁਹਾਨੂੰ ਕੋਈ ਕੁੱਟ ਮਾਰ ਤਾਂ ਨਹੀਂ ਕਰਦਾ, ਸੱਸ ਤੰਗ ਤਾਂ ਨਹੀਂ ਕਰਦੀ।
ਨਾ ਸਾਨੂੰ ਉਹ
ਉਹ ਮੈਨੂੰ ਪਤਾ ਨਹੀਂ ਕਹੇ ਭਾਈ ਆ ਮੇਰੇ।
ਐ ਤੇ ਉਹੀ ਤਲਾਸਾ
ਹਾਂ,
ਇਹ ਬੜੇ ਲੜਾਕੇ ਹੀ
ਦੇਗਾ ਵੀ ਤੁਸੀਂ ਠੀਕ ਆ।
ਨਾ ਲੜਾਕੇ ਨਹੀਂ ਹੈਗੇ, ਥੋੜਾ ਬਹੁਤ ਨਾ ਘਰ ਵਿੱਚ ਚੱਲਦਾ ਰਹਿੰਦਾ ਹੈ।
ਬੜਾ।
ਮਾੜਾ ਮੋਟਾ ਦਾ ਭਾਈ
ਇਹੀ ਗੱਲ ਕਹਿ ਕੇ ਤਾਂ ਤਾਂ ਕਹਿੰਦੇ ਨੂੰ
ਕੌਣ ਆਹ?
ਗੱਲ ਪਤਾ।
ਦੋਨੇ
ਇੱਕ ਮਿੰਟ, ਰਵਿੰਦਰ ਸਿੰਘ ਕੁਛ ਨਹੀਂ ਕਹਿੰਦਾ ਕਿਸੇ ਨੇ ਵੀ।
ਨਾ ਕੁਛ ਨਹੀਂ ਕਹਿੰਦਾ, ਤੂੰ ਵਿਚਾਰਾ ਬਹੁਤ ਸਾਊ ਆ।
ਹਾਂ, ਹੋਰ ਕਿਆ।
ਹੋਰ ਕਿਆ, ਇੰਨਾ ਤਾਂ ਸਾਊ ਆ।
ਗੱਲੇ ਬਹੁਤ ਸਹੀ ਜਾਂਦਾ, ਬਹੁਤ ਸਹੀ ਆ।
ਮੈਂ ਤੇ ਸਹਿ ਨਹੀਂ ਹੋ ਰਿਹਾ,
ਲੈ
ਸਹਿ ਨਹੀਂ ਹੁੰਦਾ, ਸਹਿ ਗੱਲ
ਮੈਂ ਤੇ ਸਹਿ ਨਹੀਂ ਹੁੰਦਾ, ਮੈਨੂੰ
ਉਹ ਠੀਕ ਆ, ਪਰ ਕੈੜੇ ਬਹੁਤ ਆ ਦੋਵੇਂ, ਇੱਕ ਨਹੀਂ ਇੱਕ ਨਹੀਂ, ਦੋਵੇਂ ਕੋ ਜ਼ਿਆਦਾ ਹੀ ਕੈੜੇ।
ਚੱਲ ਕਹਿ ਕਹਿਣਾ ਤਾਂ ਥੋੜੇ ਚਾਹੀਦੇ ਵੀ ਆ।
ਇਹ ਮੇਰੇ ਨਾਲ ਉਲਟ ਕੰਮ ਆ ਰਵਿੰਦਰ ਦਾ।
ਹਾਂ
ਪਤਾ ਕਾਹਤੇ? ਮੈਨੂੰ ਜਿੱਥੇ ਲੱਗਦਾ ਵੀ ਇਹ ਗੱਲ ਪਿੱਛੇ ਰਵਿੰਦਰ ਖਿਜੂਗਾ, ਉਹਦੇ ਪਿੱਛੇ ਨਹੀਂ ਖਿਜਦਾ।
ਹਾਂ, ਹੋਰ ਪਿੱਛੇ ਕਿਹਦਾ ਹੈ,
ਜਿਹੜੀ ਗੱਲ ਪਿੱਛੇ ਲੱਗਦਾ ਵੀ ਇਹਦੇ ਪਿੱਛੇ ਖਿਜਣਾ ਨਹੀਂ, ਉਹਦੇ ਪਿੱਛੇ ਖਿਜਣ ਲੱਗ ਜਾਂਦੇ ਆ ਇਹ।
ਉਹਦੇ ਵਿੱਚ ਲੱਗ ਜਾਂਦਾ, ਮਗਰ ਪੈ ਜਾਂਦਾ ਹੈ।
ਪਤਾ ਨਹੀਂ ਕਾਹ ਤੇ ਕਿਆ ਵਾਂਗਾ।
ਦਿਮਾਗ ਛੱਡ।
ਹਾਂ,
ਪਰ ਨਹੀਂ, ਹੁਣ ਤਾਂ ਸੌਰੀ ਕਹਿਣ ਲੱਗ ਗਏ ਮੈਨੂੰ,
ਹਾਂ,
ਸੌਰੀ ਕਹਿ ਦਿੰਦਾ ਹੈ।
ਲੈ
ਹੁਣ ਮੈਨੂੰ ਕਹਿ ਦਿੰਦੇ ਆ।
ਫੇਰ ਤਾਂ ਤੂੰ ਕਹਿ ਨਹੀਂ ਸਕਦੀ।
ਨਾ ਕਹਿ ਦੱਸਾਂ,
ਨਹੀਂ ਨਹੀਂ, ਫੇਰ ਨਹੀਂ ਮੈਂ ਕਹਿ ਸਕਦੀ, ਮੈਂ ਭੁੱਲ
ਹਾਂ
ਬੰਦਾ ਕਵੇ ਹੀ ਨਾ ਸੌਰੀ ਨਾਲ ਤਾਂ।
ਗਈ ਸੀ।
ਹਾਂ,
ਨਾਲੇ ਇੱਕ ਵਾਰੀ ਨਹੀਂ, ਦੋ ਵਾਰੀ ਸੌਰੀ ਸੌਰੀ ਕਹਿ ਦਿੰਦੇ ਆ ਹੁਣ ਮੈਨੂੰ, ਹਨਾ ਵੀ ਕਹਿ ਦਿੰਦੇ ਆ ਨਾ, ਕਹਿ ਦਿੰਦੇ ਆ ਨਾ ਤੁਸੀਂ ਸੌਰੀ।
ਦੋ ਵਾਰੀ ਕਹਿ ਦਿੰਦਾ, ਇੱਕ ਵਾਰੀ ਕਹਿੰਦੇ ਤਾਂ ਵਿਚਾਰਾ ਸੌਰੀ ਕਹਿ ਦਿੰਦਾ ਹੈ।
ਮੈਂ ਨਹੀਂ ਕਹਿੰਦਾ ਹੁੰਦਾ।
ਆਹ ਤੁਹਾਡੇ ਮੁੰਡੇ ਕਹਿ ਦਿੱਤਾ ਜਾਏ
ਹੁਣ ਤਾਂ ਸੌਰੀ ਕਹਿਣਾ।
ਇਹਨੇ ਪਤਾ ਕਿਆ ਫੜਿਆ ਵਾ ਮੁੱਦਾ?
ਤੁਹਾਡੇ ਮੁੰਡੇ।
ਹਾਂ
ਪਹਿਲਾਂ ਵੀ ਮੈਂ ਦੱਸਿਆ ਇੱਕ ਦੋ ਵਲੌਗਾਂ 'ਚ। ਇਹਨੇ ਕਹਿਣਾ ਹਾਂਜੀ ਆਏ ਕਰਕੇ ਤੁਸੀਂ ਜਦ ਦੇਖਿਆ ਨਾ ਵੀ ਹਾਂ ਹੁਣ ਗੁੱਸਾ ਠੰਡਾ ਜਿਹਾ ਹੋ ਗਿਆ, ਵੀ ਪਹਿਲਾਂ ਤਾਂ ਜੇ ਕਿਤੇ ਹੁਣ ਪਾਰਾ ਚੜਿਆ ਵਾ ਫਿਰ ਤਾਂ ਇਹਨੇ ਚੱਲ ਚੁੱਪ ਕਰ ਜਾਣਾ। ਜਦ ਦੇਖਿਆ ਵੀ ਹਾਂ ਗੁੱਸਾ ਠੰਡਾ ਜਿਹਾ ਹੋ ਗਿਆ, ਹੁਣ ਆਏ ਕਰੋ ਤੁਸੀਂ ਮੈਨੂੰ ਆਏ ਕਿਹਾ ਕਹੋ ਸੌਰੀ। ਮੈਂ ਕਿਹਾ ਮੇਰੇ ਤੇ ਨਹੀਂ ਕਿਹਾ ਹੁੰਦਾ ਸੌਰੀ ਸੂਰੀ।
ਹਾਂ, ਕਹਿੰਦਾ ਕਹਿੰਦਾ
ਇਹਨੇ ਕਹਿ ਦੇਣਾ ਆ ਦੇਖ ਕਹਿ ਤਾ ਕਹਿ ਤਾ।
ਕਹਿੰਦਾ।
ਕਹਿੰਦਾ ਸੌਰੀ ਹੋਰ ਕੀ।
ਹੋਰ ਇਹਨੇ ਆਹ ਮੁੱਦਾ ਚੱਕ ਲਿਆ ਹੁਣ।
ਹਾਂ ਚਲੋ ਭਾਈ, ਮਾੜਾ ਮਾੜਾ ਚੱਲਦਾ ਰਹਿੰਦਾ ਹੈ, ਹੋਰ
ਹਾਂ
ਚੱਲਦਾ ਰਹਿੰਦਾ।
ਕਿਆ। ਹਾਂ, ਹਾਸੀ ਮਖੌਲੇ ਚਾਹੀਦਾ ਏ, ਆਪਣੀ ਜ਼ਿੰਦਗੀ ਆ।
ਬਿਲਕੁਲ ਬਿਲਕੁਲ। ਹਾਂ ਨਹੀਂ ਠੀਕ ਆ।
ਹਾਂ, ਹੋਰ ਕਿਆ, ਵਧੀਆ ਏ।
ਗਿਲੇ ਸ਼ਿਕਵੇ ਹੋਣੇ ਜ਼ਰੂਰੀ, ਆਪਣੇ ਨਾਲੇ ਹੁੰਦੇ ਆ।
ਹਾਂ, ਹੋਰ ਕਿਆ, ਹਾਂ, ਆਪਣੇ ਨਾਲੇ ਹੁੰਦੇ ਆ।
ਉਹੀ ਕਹਿੰਦੇ ਆ ਬਈ ਭਾਈ ਲੜਿਓ ਆਪਣਾ ਪਿਆਰ ਨਾਲ ਲੜਿਓ, ਗੁੱਸਾ ਹੀ ਲੈਣਾ ਨਾ ਕੋਈ ਵੀ ਲੜਿਓ,
ਹਾਂ,
ਹਾਂ ਸਹੀ ਗੱਲ,
ਸਭ।
ਪਿਆਰ ਦਾ ਜਿੰਨਾ ਮਰਜ਼ੀ ਲੜੋ।
ਹਾਂ, ਹੋਰ ਕਿਆ, ਪਿਆਰ ਦੇ ਨਾਲ ਜਿੰਨਾ ਮਰਜ਼ੀ ਲੜੀ ਜਾਓ,
ਹਾਂ,
ਬਿਲਕੁਲ ਬਿਲਕੁਲ। ਹਾਂ ਇਹ ਤਾਂ ਹੈ।
ਹੋਰ ਕਿਆ। ਹਾਂ
ਨਹੀਂ ਚੱਕ ਕੇ ਬੈਗ ਮੈਂ ਪਹੁੰਚ ਤਿੰਨੇ ਦੀਦੀਆਂ ਕੋਲ, ਮੈਂ ਜਾਉ ਹਰ ਗਣ ਹਰ
ਤਿੰਨ।
ਹਾਂ, ਹਰ ਗੁਣ ਹੈ।
ਗਣ ਹਰ ਗੁਣ। ਦੇਖ ਲਾ, ਮਾਲਾ ਨਹੀਂ ਜਾਂਦੀ ਇਸ ਵਾਰੀ, ਤਿੰਨਾਂ ਕੋਲੇ ਜਾਊਗੀ।
ਆਹੋ,
ਅੱਛਾ,
ਇਸ ਵਾਰੀ ਤਾਂ ਇਹ ਕਿਹਾ ਹੋਗਾ, ਮੈਂ ਉਹ ਪਹਿਲਾਂ ਵੀ ਨਹੀਂ ਕਦੇ ਗਈ, ਉਹ ਗੱਲ ਕਰਦੀ ਆ।
ਦਾਦਾ ਗੁਣ ਕੱਖ ਨਹੀਂ ਸਾਰੇ ਪਾਸੇ ਹੈ। ਹਾਂ
ਪਹਿਲਾਂ ਕਿੰਨੀ ਕੁ ਵਾਰ ਗਈ ਤੂੰ ਮੈਨੂੰ?
ਮੈਂ ਤਾਂ ਹੀ ਤਾਂ ਕਹਿੰਦੀ ਹਾਂ, ਮੈਂ ਪਹਿਲਾਂ ਵੀ ਨਹੀਂ ਗਈ, ਮੈਂ ਹੁਣ ਇਹਨਾਂ ਕੋਲੇ ਜਾਊਂ।
ਹਾਂ, ਦੀਦੀਆਂ ਕੋਲ
ਅੱਛਾ
ਜੇ ਹੁਣ ਲੜਾਈ ਲੜਾਈ ਹੋਊਗੀ
ਜਾਣਾ ਏ।
ਕੋਈ ਗੱਲ ਨਹੀਂ।
ਫਿਰ ਮੈਨੂੰ ਬੁਲਾਉਣ ਆਇਓ।
ਹਾਂ, ਠੀਕ ਆ।
ਹਰ ਗੁਣ ਬਗੈਰ ਜੀ ਨਹੀਂ ਲੱਗਣਾ, ਉਹਨੇ ਆਪੇ ਜਾਣਾ ਇਹਨੇ।
ਤਾਂ ਹੀ ਤਾਂ ਹਾਂ, ਫਿਰ ਰਵਿੰਦਰ ਹਰਗੁਣ ਨੇ ਖਿੱਚ ਪਾਏ ਕਰਨੀ ਹੁਣ, ਰਵਿੰਦਰ ਹਰਗੁਣ ਨੇ ਖਿੱਚ ਪਾਏ ਕਰਨੀ।
ਹਾਂ,
ਨਹੀਂ
ਚਲੋ ਬਾਈ, ਠੀਕ ਆ,
ਚਲੋ ਕੋਈ
ਚਲੋ ਠੀਕ ਆ ਦੀਦੀ ਫਿਰ, ਹੈਂ।
ਠੀਕ ਆ ਦੀਦੀ, ਫਿਰ ਓਕੇ, ਚਲੋ।
ਹਾਂ, ਠੀਕ ਆ ਬਈ।
ਚੰਗਾ।